ਚਲੋ ਮੰਨ ਲਓ ਵੀ ਮੇਰਾ ਮੋਬਾਈਲ ਨੰਬਰ ਲੱਗ ਜਾਂਦਾ ਸ਼ਹੀਦ ਭਗਤ ਸਿੰਘ ਨੂੰ, ਮੈਂ ਕਹੂੰਗਾ ਬਈ ਲਓ ਜੀ ਸ਼ਹੀਦ ਭਗਤ ਸਿੰਘ ਜੀ, ਬਈ ਬੇਸ਼ੱਕ ਜਿੰਨੇ ਮਰਜ਼ੀ ਲੋਕ ਆ, ਚਾਹੇ ਸਾਰਾ ਪੰਜਾਬ ਇਹ ਕਹਿੰਦਾ ਵੀ ਤੂੰ ਜਾ, ਪਰ ਮੈਂ ਕਹਿੰਦਾ ਵੀ ਤੂੰ ਉਰੇ ਆਈ ਨਾ, ਹੁਣ ਨਾ ਤੂੰ ਆਈ।
ਹਾਂਜੀ। ਹਾਂ। ਅੱਛਾ। ਅੱਛਾ।
ਵੀ ਜਿਸ ਮੌਕੇ ਤੁਸੀਂ ਉਰੇ ਆਏ ਸੀ ਉਸ ਮੌਕੇ ਅਸੀਂ ਪੰਜਾਬੀ ਤੇ ਪੰਜਾਬ ਇਤਿਹਾਸ ਨਾਲ ਜੁੜਿਆ ਹੋਇਆ ਸੀ।
ਹੂੰ। ਹੂੰ। ਹੂੰ।
ਅਸੀਂ ਪੰਜਾਬੀ ਨਹੀਂ ਹੈਗੇ, ਅਸੀਂ ਪੰਜਾਬੀਆਂ ਦੂਰ ਦੇ ਰਿਸ਼ਤੇਦਾਰ ਹਾਂ। ਪੰਜਾਬੀ ਖਤਮ ਹੋ ਗਏ। ਜੇ ਮੰਨ ਲਓ ਵੀ ਆਵਾਰਾ ਕਹੂੰ ਵੀ ਮੈਂ ਰੱਬ ਨੂੰ ਇਸ ਕਰਕੇ ਨਹੀਂ ਮੰਨਦਾ ਬਈ ਰੱਬ ਦਾ ਨਾ ਤਾਂ ਕੋਈ ਮੋਬਾਈਲ ਨੰਬਰ ਆ, ਨਾ ਉਹਦਾ ਕੋਈ ਐਡਰੈਸ ਆ, ਪਰ ਇਹ ਰੱਬ ਦੇ ਨਾਂ ਤੇ ਹੀ ਯਹੂਦੀ ਲੱਖਾਂ ਮਾਰੇ ਗਏ।
ਉਹ ਲਿਖੂਗਾ ਉਹ।
ਸਾਨੂੰ 47 ਚ 30 ਲੱਖ ਬੰਦਾ ਮਾਰਿਆ ਗਿਆ।
ਤੁਹਾਡਾ ਕਹਿਣ ਦਾ ਮਤਲਬ ਤੁਸੀਂ ਵੀ ਰੱਬ ਨੂੰ ਨਹੀਂ ਮੰਨਦੇ?
ਮੈਂ ਰੱਬ ਨੂੰ ਨਹੀਂ ਮੰਨਦਾ, ਪਰ ਰੱਬ ਦੇ ਮੈਂ ਕਾਨੂੰਨਾਂ ਨੂੰ ਮੰਨਦਾ।
ਅੱਛਾ, ਰੱਬ ਨੂੰ ਨਹੀਂ ਮੰਨਦੇ, ਰੱਬ ਦੇ ਕਾਨੂੰਨਾਂ ਨੂੰ ਮੰਨਦੇ ਹੋ।
ਰੱਬ ਨੂੰ ਕਾਨੂੰਨਾਂ ਹੀ ਮੰਨਦਾ। ਕਦੇ ਵੀ ਤੁਸੀਂ ਗੁਰੂ ਨਾ ਮੰਨੋ, ਤੁਸੀਂ ਗੁਰੂ ਦੇ ਪੈਦਾ ਕਰਨੀ,
ਸਰੀਰਕ ਪਾਵਰ ਨੂੰ ਮੰਨੋ।
ਹੂੰ।
ਪਹਿਲੀ ਖਾਧੀ ਹੋਈ ਖੁਰਾਕ, ਦੂਜਾ ਚੱਜ ਦਾ ਜਵਾਕ, ਤੀਜਾ ਚੰਗਾ ਅੰਗ ਸਾ ਕੇ ਬੁੱਢੇ ਬਾਰੇ ਕੰਮ ਆਉਂਦੇ ਆ।
ਹੂੰ। ਹੂੰ।
ਠੀਕ ਆ ਕਿ ਨਹੀਂ?
ਜੀ।
ਵੀ ਗਿਆਨ ਉੱਚਾ ਜਾਣਾ ਵਿਆਹ ਤੋਂ ਪਹਿਲਾਂ, ਪਰ ਵਿਆਹ ਤੋਂ ਬਾਅਦ ਸੰਸਾਰ ਸਮੁੰਦਰ 'ਚ ਗਿਰ
ਹੂੰ।
ਲਿਖ ਜੂਗਾ।
ਜਾਂਦਾ।
ਹਾਂ।
ਵੀ ਜਿਹੜੇ ਇਹ ਪਹੁੰਚੇ ਬਾਬਾ ਜੀ ਨੇ, ਇਹ ਭਲਿਆ ਮਾਨਸ ਨੂੰ ਕਾਹਤੇ ਉਪਦੇਸ਼ ਦਿੰਦੇ ਆ? ਇਹ ਜਾ ਕੇ ਮੋਦੀ ਨੂੰ ਕਿਉਂ ਨਹੀਂ ਕਹਿੰਦੇ?
ਹੂੰ।
ਹੁਣ ਸਾਰੇ ਬਾਬਿਆਂ, ਜਿੰਨੇ ਬੜੇ ਬੜੇ ਬਾਬੇ, ਸਾਰਿਆਂ ਦੀ ਮੋਦੀ ਨਾਲ ਗੱਲਬਾਤ ਆ, ਉਹ ਉਹਨਾਂ ਨੂੰ ਕਿਉਂ ਨਹੀਂ ਕਹਿ ਦਿੰਦੇ ਵੀ ਤੁਸੀਂ ਇਹਨਾਂ ਦੀ ਮੰਨੋ?
ਅੱਛਾ। ਅੱਛਾ।
ਆ ਪੰਜਾਬ ਦੇ ਕਿਸਾਨ ਕਿੰਨਾ ਲਹੂ ਲੁਹਾਨ ਹੁੰਦੇ ਨੇ, ਉਹਨੂੰ ਕਿਉਂ ਨਹੀਂ ਕਹਿ ਦਿੰਦੇ ਵੀ ਤੁਸੀਂ ਇਹਦੀ ਮੰਨੋ, ਜੇ ਨਹੀਂ ਤੁਸੀਂ ਫਲਾਣੇ ਨਾਲ ਘਰ ਨੂੰ ਜਾਓਗੇ?
ਹਾਂ। ਹਾਂ।
ਉਹਨਾਂ ਨੂੰ ਤਾਂ ਕਹਿੰਦੇ ਨਹੀਂ।
ਜੀ।
ਇਹਨੂੰ ਫਿਰ ਕਹਿੰਦੇ ਨੇ ਸੱਚ ਪੰਖ ਲਈ ਉੱਡ ਰਿਹਾ, ਕੂੜ ਫਿਰੇ ਪ੍ਰਧਾਨ।
ਫਿਰ ਮੰਨ ਲਓ ਇਹ
ਇਹਦਾ ਝੂਠ ਦਾ ਮਤਲਬ ਇਹ ਹੁੰਦਾ ਵੀ ਮੋਦੀ ਪਿਛਲੇ ਵਾਰ ਆਪਣੇ ਗੁਰੂ ਨਾਨਕ ਦੇ ਗੁਰਪੁਰਬ ਤੇ ਆ ਕੇ ਉਹਨਾਂ ਨੂੰ ਭੁਲੇਖੇ 'ਚ ਲੈ ਕੇ ਠਾਲ ਤੇ ਉਹ ਵੀ ਮੈਂ ਤੁਹਾਡੀ ਮੰਨੂਗਾ ਬਾਬਾ ਜੀ ਦਾ।
ਹਾਂ। ਅੱਛਾ। ਹਾਂ,
ਇੱਕ ਥਾਣੇਦਾਰ ਦੀ ਕੀਤੀ ਕਾਰਵਾਈ
ਮਤਲਬ ਉਹ ਉੱਪਰ ਹੀ ਦਿਖਾਵਾ ਏ।
ਨਹੀਂ, ਇੱਕ ਭਰਮੇ ਬਣਾਏ ਕਰੇਲੇ, ਇਹਨਾਂ ਦਾ ਸਵਾਦ ਬਾਹਰੋਂ ਉਹਨਾਂ ਵਿੱਚੋਂ ਖਾਲੀ ਹੁੰਦੇ ਆ।
ਹੂੰ।
ਇਹ
ਆਹੋ, ਮਤਲਬ ਕਹਿਣ ਦਾ ਮਤਲਬ ਉਹੀ ਹੈ ਕਿ ਉੱਪਰੀ ਦਿਖਾਵਾ ਹੈ, ਅੰਦਰ ਕੁਝ ਵੀ ਨਹੀਂ ਹੈਗਾ।
ਉਹ ਤਾਂ ਕੁਝ ਵੀ ਨਹੀਂ ਹੈਗਾ ਉਹ ਤਾਂ।
ਹਾਂ।
ਹੁਣ ਮੰਨ ਲਓ ਮੈਂ ਸੰਤ ਹਾਂ, ਤੁਸੀਂ ਮੇਰੇ ਕੋਲੇ ਆ ਗਏ।
ਅੱਛਾ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV। ਤੇ ਅੱਜ ਅਸੀਂ ਫਿਰ ਤੋਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਵੈਦ ਮਨਜੀਤ ਸਿੰਘ ਜੀ ਹੋਣਾ ਨਾਲ, ਜੋ ਕਿ ਕਟਾਣੀ ਕਲਾਂ ਤੋਂ ਨੇ। ਇਹ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਵਿਸ਼ਿਆਂ ਤੇ ਗਹਿਨ ਗਿਆਨ ਰੱਖਦੇ ਹਨ ਤੇ ਸਮਾਜਿਕ ਵਿਸ਼ਾ ਹੀ ਆਪਾਂ ਅਸੀਂ ਨੂੰ ਕਹਾਂਗੇ। ਤੇ ਸ਼ਹੀਦ ਭਗਤ ਸਿੰਘ ਜੀ ਬਾਰੇ ਆਪਾਂ ਗੱਲਬਾਤ ਕੀਤੀ ਸੀਗੀ। ਤੁਹਾਡਾ ਕਹਿਣਾ ਹੈ ਕਿ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ ਹੈ। ਇਹ ਕਿੱਦਾਂ ਸੋਚਿਆ ਤੁਸੀਂ ਤੇ ਕੀ ਸੋਚ ਕੇ ਆਖਿਆ ਕਿ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ ਹੈ?
ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਵੀ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ, ਬਾਕੀ ਸੱਤ ਸਮੁੰਦਰ ਪਾਰ ਵਾਲਿਆਂ ਦਾ ਬਹੁਤ ਧੰਨਵਾਦ ਆ ਜਿਹਨਾਂ ਸਾਨੂੰ ਇਹ ਲਾਇਕ ਸਮਝਿਆ। ਦੂਜੀ ਗੱਲ ਇਹ ਆ ਵੀ ਆਮ ਕਰਕੇ ਟਰੱਕਾਂ ਤੇ ਕਈ ਜਗ੍ਹਾ ਲਿਖਿਆ ਹੁੰਦਾ ਬਈ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਤੇ ਲਿਖਿਆ ਹੁੰਦਾ ਵੀ ਤੈਨੂੰ ਫੇਰ ਆਉਣਾ ਚਾਹੀਦਾ, ਪਰ ਮੈਂ ਕਹਿਣਾ ਨਹੀਂ ਆਉਣਾ ਚਾਹੀਦਾ।
ਹਾਂਜੀ। ਹੂੰ। ਅੱਛਾ, ਉਹ ਕਿਉਂ ਨਹੀਂ ਹੋਣਾ ਚਾਹੀਦਾ?
ਉਹ ਇਸ ਕਰਕੇ ਨਹੀਂ ਆਉਣਾ ਚਾਹੀਦਾ, ਜੇਕਰ ਮੇਰੇ ਕੋਲ ਸ਼ਹੀਦ ਭਗਤ ਸਿੰਘ ਦਾ ਮੋਬਾਈਲ ਨੰਬਰ ਹੋਵੇ, ਕੋਈ ਐਡਰੈਸ ਹੋਵੇ, ਤਾਂ ਮੈਂ ਉਹਨੂੰ ਇਹ ਕਹਿਣਾ ਵੀ ਸਰਦਾਰ ਜੀ ਸ਼ਹੀਦ ਭਗਤ ਸਿੰਘ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਹੁਣ ਨਾ ਤੁਸੀਂ ਉਰੇ ਆਇਓ।
ਹੂੰ। ਹੂੰ। ਨਹੀਂ, ਮੋਸਟਲੀ ਲੋਕੀ ਇਹੀ ਚਾਹੁੰਦੇ ਆ ਕਿ ਜਦੋਂ ਸ਼ਹੀਦ ਭਗਤ ਸਿੰਘ ਜੀ ਸੀਗੇ ਹਨਾ, ਉਹਨਾਂ ਨੇ ਬਹੁਤ ਸਾਰੇ ਬਦਲਾਵ ਕੀਤੇ ਆ। ਮੋਸਟਲੀ ਲੋਕੀ ਇਹੀ, ਅੱਜ ਦਾ ਜਿਹੜਾ ਯੂਥ ਹੈ, ਅੱਜ ਦਾ ਜੋ ਵਰਗ ਹੈ ਹਨਾ, ਨੌਜਵਾਨ ਪੀੜ੍ਹੀ ਹੈ, ਇਹ ਤੇ ਚਾਹੁੰਦੀ ਹੈ ਕਿ ਇਹਨਾਂ ਦਾ ਕਹਿਣਾ ਵੀ ਹੈ ਕਿ ਕੋਈ ਨਾ ਕੋਈ ਇਹੋ ਜਿਹਾ ਹੋਵੇ ਭਗਤ ਸਿੰਘ ਵਰਗਾ ਜੋ ਕਿ ਅੱਜ ਦੇ ਵਕਤ 'ਚ ਫੇਰ ਵਾਪਸ ਆਵੇ ਤੇ ਪਹਿਲਾਂ ਵਾਂਗੂ ਬਦਲਾਵ ਕੀਤੇ ਜਾਣ, ਕਿਉਂਕਿ ਅੱਜ ਦੀ ਜਿਹੜੀ ਰਾਜਨੀਤਿਕ ਤੇ ਸਮਾਜਿਕ ਸਥਿਤੀ ਹੈ ਬਹੁਤ ਖਰਾਬ ਹੋ ਚੁੱਕੀ ਹੈ। ਤੁਸੀਂ ਇੱਦਾਂ ਕਿਉਂ ਚਾਹੁੰਦੇ ਹੋ ਕਿ ਉਹ ਵਾਪਸ ਨਾ ਆਉਣ?
ਉਹ ਇਸ ਕਰਕੇ ਨਹੀਂ ਆਉਣੇ ਵੀ ਲੈ ਵੀ ਚਲੋ ਮੰਨ ਲਓ ਵੀ ਮੇਰਾ ਮੋਬਾਈਲ ਨੰਬਰ ਲੱਗ ਜਾਂਦਾ ਸ਼ਹੀਦ ਭਗਤ ਸਿੰਘ ਨੂੰ, ਮੈਂ ਕਹੂੰਗਾ ਵੀ ਲਓ ਜੀ ਸ਼ਹੀਦ ਭਗਤ ਸਿੰਘ ਜੀ, ਬਈ ਬੇਸ਼ੱਕ ਹੀ ਜਿੰਨੇ ਮਰਜ਼ੀ ਲੋਕ ਆ, ਚਾਹੇ ਸਾਰਾ ਪੰਜਾਬ ਇਹ ਕਹਿੰਦਾ ਵੀ ਤੂੰ ਜਾ, ਪਰ ਮੈਂ ਕਹਿੰਦਾ ਵੀ ਤੂੰ ਉਰੇ ਆਈ ਨਾ, ਹੁਣ ਨਾ ਤੂੰ ਆਈ।
ਹਾਂਜੀ। ਹਾਂ। ਅੱਛਾ। ਅੱਛਾ।
ਵੀ ਜਿਸ ਮੌਕੇ ਤੁਸੀਂ ਉਰੇ ਆਏ ਸੀ ਉਸ ਮੌਕੇ ਅਸੀਂ ਪੰਜਾਬੀ ਤੇ ਪੰਜਾਬ ਇਤਿਹਾਸ ਨਾਲ ਜੁੜਿਆ ਹੋਇਆ ਸੀ।
ਹੂੰ। ਹੂੰ। ਹੂੰ।
ਪੋਰਸ ਦਾ ਇਤਿਹਾਸ, ਪ੍ਰਿਥਵੀ ਰਾਜ ਚੌਹਾਨ ਦਾ ਇਤਿਹਾਸ, ਮਹਾਰਾਣਾ ਪ੍ਰਤਾਪ ਦਾ ਇਤਿਹਾਸ, ਝਾਂਸੀ ਦੀ ਰਾਣੀ ਦਾ ਇਤਿਹਾਸ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸ, ਠੀਕ ਆ ਕਿ ਨਹੀਂ?
ਅੱਛਾ। ਹੂੰ। ਹੂੰ। ਜੀ। ਜੀ।
ਉਹਨਾਂ ਯੋਧਿਆਂ ਸੂਰਮਿਆਂ ਦੇ ਇਤਿਹਾਸ ਨਾਲ ਜੁੜੇ ਹੋਏ ਸੀ।
ਹੂੰ।
ਉਸ ਮੌਕੇ ਜਿਹੜੇ ਉਹ ਲੋਕ ਸੀ ਜਿਹੜੇ ਕਿ ਉਹਦੀ ਗੱਲ ਸੁਣਦੇ ਸੀ, ਤੇ ਉਹ ਕੋਈ ਇੰਨੀ ਧਾਰਮਿਕ ਭਾਵਨਾ ਵਾਲੇ ਹੈ ਨਹੀਂ ਸੀਗੇ।
ਹੂੰ। ਅੱਛਾ।
ਤੇ ਜਦੋਂ ਉਹ ਆਇਆ ਸੀ ਉਸ ਮੌਕੇ ਤੇ ਅਸੀਂ ਪੰਜਾਬੀ ਤੇ,
ਤੇ ਹੁਣ ਕੀ ਹੈ?
ਹੁਣ ਅਸੀਂ ਪੰਜਾਬੀ ਨਹੀਂ ਹੈਗੇ, ਅਸੀਂ ਪੰਜਾਬੀਆਂ ਦੂਰ ਦੇ ਰਿਸ਼ਤੇਦਾਰ ਹਾਂ। ਪੰਜਾਬੀ ਖਤਮ ਹੋ ਗਏ। ਜਿਵੇਂ ਮੰਨ ਲਓ ਵੀ ਆ ਆਵਾਰਾ ਗਊਆਂ ਫਿਰਦੀਆਂ ਨੇ, ਉਹਨਾਂ ਦੀ ਕੀ ਮੰਜ਼ਿਲ ਆ, ਸਾਡੇ ਪੰਜਾਬ ਦੀ ਕੀ ਮੰਜ਼ਿਲ ਆ? ਮੰਨ ਲਓ ਵੀ ਉਰੇ ਉਹ ਆ ਜਾਂਦਾ, ਉਰੇ ਆ ਕੇ ਉਹ ਜਵਾਨ ਹੋ ਜਾਂਦਾ, ਫਿਰ ਉਹ ਆਪਣਾ ਇੱਕ ਅਖਬਾਰ ਕੱਢੂਗਾ, ਉਹਨੇ ਕੱਢਿਆ ਵੀ ਸੀਗਾ।
ਹੂੰ। ਹੂੰ।
ਹੁਣ ਉਹ ਅਖਬਾਰ ਕੱਢ ਲੂ ਮੇਰੇ ਹਿਸਾਬ ਨਾਲ ਪੰਜਾਬ ਟਾਈਮਜ਼, ਹਨਾ, ਜਾਂ ਕੋਈ ਹੋਰ ਨਾਮ ਰੱਖ ਲੈਣ, ਜਿਹੜਾ ਮਰਜ਼ੀ ਰੱਖ ਲੈਣ।
ਅੱਛਾ।
ਉਹਦੇ ਉੱਤੇ ਲੇਖ ਲੱਗੂਗਾ, ਮੈਂ ਨਾਸਤਿਕ ਕਿਉਂ ਆ, ਮੈਂ ਰੱਬ ਨੂੰ ਕਿਉਂ ਨਹੀਂ ਮੰਨਦਾ। ਉਹ 'ਚ ਲਿਖੂਗਾ ਉਹ ਵੀ ਮੈਂ ਰੱਬ ਨੂੰ ਇਸ ਕਰਕੇ ਨਹੀਂ ਮੰਨਦਾ ਬਈ ਰੱਬ ਦਾ ਨਾ ਤਾਂ ਕੋਈ ਮੋਬਾਈਲ ਨੰਬਰ ਆ, ਨਾ ਉਹਦਾ ਕੋਈ ਐਡਰੈਸ ਆ, ਪਰ ਇਹ ਰੱਬ ਦੇ ਨਾਂ ਤੇ ਹੀ ਯਹੂਦੀ ਲੱਖਾਂ ਮਾਰੇ ਗਏ। ਸਾਨੂੰ 47 ਚ 30 ਲੱਖ ਬੰਦਾ ਮਾਰਿਆ ਗਿਆ।
ਤੁਹਾਡੇ ਕਹਿਣ ਦਾ ਮਤਲਬ ਤੁਸੀਂ ਵੀ ਰੱਬ ਨੂੰ ਨਹੀਂ ਮੰਨਦੇ?
ਮੈਂ ਰੱਬ ਨੂੰ ਨਹੀਂ ਮੰਨਦਾ, ਪਰ ਰੱਬ ਦੇ ਮੈਂ ਕਾਨੂੰਨਾਂ ਨੂੰ ਮੰਨਦਾ।
ਅੱਛਾ, ਰੱਬ ਨੂੰ ਨਹੀਂ ਮੰਨਦੇ, ਰੱਬ ਦੇ ਕਾਨੂੰਨਾਂ ਨੂੰ ਮੰਨਦੇ ਹੋ।
ਰੱਬ ਨੂੰ ਕਾਨੂੰਨਾਂ ਹੀ ਮੰਨਦਾ। ਕਦੇ ਵੀ ਤੁਸੀਂ ਗੁਰੂ ਨਾ ਮੰਨੋ, ਤੁਸੀਂ ਗੁਰੂ ਦੇ ਇਤਿਹਾਸ ਨੂੰ ਮੰਨੋ ਵੀ ਸਾਨੂੰ ਕਿੱਥੇ ਖੜਾਏ ਗਏ ਨੇ।
ਅੱਛਾ। ਨਹੀਂ, ਗੁਰੂ ਨੂੰ ਤੁਸੀਂ ਤਾਂ ਹੀ ਮੰਨੋਗੇ ਨਾ ਜੇ ਉਹਨਾਂ, ਮਤਲਬ ਗੁਰੂ ਦਾ ਇਤਿਹਾਸ ਤਾਂ ਹੀ ਮੰਨੋਗੇ ਜੇ ਤੁਸੀਂ ਗੁਰੂ ਨੂੰ ਮੰਨੋਗੇ।
ਉਹਦੇ ਵਿੱਚ ਐ ਹੁੰਦਾ ਨਾ ਤਾਂ ਗੁਰੂ ਦਾ ਕੋਈ ਮੋਬਾਈਲ ਨੰਬਰ, ਨਾ ਕੋਈ ਐਡਰੈਸ ਆ, ਪਰ ਜਿਹੜਾ ਇਤਿਹਾਸ ਸਾਡੇ ਵਾਸਤੇ ਛੱਡ ਕੇ ਗਏ ਨੇ, ਹਨਾ, ਅਸੀਂ ਉਹਨੂੰ ਯਾਨੀ ਕਿ ਮੰਨ ਲਾ ਗ੍ਰਹਿਣ ਕਰਨਾ ਹੁੰਦਾ।
ਹੂੰ।
ਜਿਵੇਂ ਮੰਨ ਲਓ ਮੇਰਾ ਇੱਕ ਵਾਰ ਟੀਵੀ ਤੇ ਪ੍ਰੋਗਰਾਮ ਚੱਲਦਾ ਸੀਗਾ, ਉੱਥੇ ਇੱਕ ਔਰ ਕੁੜੀ ਨੇ ਮੇਰਾ ਪ੍ਰੋਗਰਾਮ ਦੇਖਿਆ। ਬਠਿੰਡੇ ਦੀ ਸੀਗੀ, ਜ਼ਿਲ੍ਹੇ ਦੀ। ਤੇ ਉਹਨੇ ਮੇਰਾ ਨੰਬਰ ਦੇਖ ਕੇ ਮੈਨੂੰ ਫੋਨ ਕਰ ਲਿਆ। ਚਲੋ ਮੇਰੇ ਕੋਲ ਆਪਣੇ ਘਰ ਵਾਲੇ ਨੂੰ ਪਾ ਕੇ ਲੈ ਆਈ। ਮੈਂ ਕਿਹਾ ਵੀ ਤੁਸੀਂ ਇਹ ਪੈਸੇ ਕਿੱਥੋਂ ਲੈ ਕੇ ਆਏ ਆ? ਉਹ ਕਹਿੰਦੀ ਮੇਰੀ ਆਖਰੀ ਟਿਕਟ ਨਿਸ਼ਾਨੀ ਸੀਗੀ ਝਮੂਲੇ ਵਾਲੇ ਕਾਂਟੇ, ਮੈਂ ਕੱਲ 3100 ਰੁਪਏ ਧਰ ਕੇ ਲੈ ਕੇ ਆਈ ਹਾਂ। ਠੀਕ ਹੈ ਕਿ ਨਹੀਂ? ਤੇ ਫਿਰ ਮੈਂ ਕਿਹਾ ਵੀ ਹੁਣ ਇਹ ਤੋਂ ਬਿਨਾਂ ਕੋਈ ਹੋਰ ਪੈਸਾ ਕਰਕੇ ਜੀ, ਹੋਰ ਤਾਂ ਕੋਈ ਹੈ ਨਹੀਂਗਾ। ਮੈਂ ਕਿਹਾ ਵੀ ਤੂੰ ਐਂ ਕਰ ਵੀ ਤੈਨੂੰ ਮੈਂ 500 ਰੁਪਏ ਦਿੰਨਾ, ਤੇ ਆਹ ਲੈ 3100 ਰੁਪਏ ਜਾ ਕੇ ਉਹਨੂੰ ਮੋੜ ਦੀਂ। ਅਗਲੀ ਵਾਰ ਤੋਂ ਉਹ ਕਾਂਟੇ ਪਾ ਕੇ ਲੈ ਕੇ ਆਈਂ। ਫਿਰ ਉਹਦਾ ਪਿਓ ਨਾਲ ਆਇਆ, ਉਹ ਕਹਿੰਦਾ ਵੈਦ ਜੀ ਵੀ ਇਹ ਤੁਸੀਂ ਕਿਉਂ ਕੀਤਾ? ਮੈਂ ਕਿਹਾ ਜੀ ਮੈਂ ਨਹੀਂ ਕੀਤਾ, ਜਿਹੜਾ ਤੁਹਾਡੇ ਮੂਹਰੇ ਸ਼ਖਸ ਖੜਾ ਇਹ ਇਤਿਹਾਸ ਨਾਲ ਜੁੜਿਆ ਹੋਇਆ। ਉਹਨੇ ਇੱਕ ਗਰੀਬ ਦੀ ਧੀ ਵਾਸਤੇ ਆਪਣੀ ਖੋਪੜੀ ਲਹਾਤੀ। ਮੈਂ ਕਿਹੜਾ ਖੋਪੜੀ ਲਾਹੁਣੀ, ਮੇਰੇ ਤਾਂ ਘੰਟੇ ਬਾਅਦ ਬਣੀ ਜਾਣੇ ਨੇ। ਇਹਨੂੰ ਕਹਿੰਦੇ ਨੇ ਇਤਿਹਾਸ ਨਾਲ ਜੁੜਨਾ। ਇਤਿਹਾਸ ਦੀ ਮੰਨੀ ਦੀ ਹੁੰਦੀ ਆ ਨਾ। ਜੇ ਹੁਣ ਇਤਿਹਾਸ ਨੂੰ ਗਾਈ ਜਾਂ ਮੈਂ ਵੀ ਗਾਈ ਜਾਊਂਗਾ, ਮੈਂ ਉਹ ਕੁੜੀ ਨੂੰ ਕਹਿ ਦਿੰਦਾ ਮੈਨੂੰ ਤਾਂ ਪਹਿਲਾਂ 5000 ਜਮ੍ਹਾਂ ਕਰਾ ਤਾਂ ਮੈਨੂੰ ਅੰਦਰ ਵੜਨ ਦਊਂਗਾ। ਫਿਰ ਉਹ ਇਤਿਹਾਸ ਤਾਂ ਕੋਈ ਨਹੀਂ ਹੈਗਾ।
ਤੁਸੀਂ ਇਸ ਗੱਲ ਤੇ ਯਕੀਨ ਕਰਦੇ ਹੋ ਕਿ ਉਹਨਾਂ ਦੀ ਸਿਚੁਏਸ਼ਨ ਇਹੋ ਜਿਹੀ ਹੋਏਗੀ?
ਕਿਹਨਾਂ ਦੀ?
ਜਿਨ੍ਹਾਂ ਦਾ ਤੁਸੀਂ ਕਹਿੰਦੇ ਪਏ ਹੋ।
ਹਾਂ ਹਾਂ, ਉਹ ਕੁੜੀ ਦੀ ਨਾ, ਮੇਰੇ ਕੋਲ ਪਰਸੋਂ ਆਈ ਸੀ ਇੱਕ ਜਲੰਧਰ ਜ਼ਿਲ੍ਹੇ ਤੋਂ।
ਇਸ ਗੱਲ ਤੇ ਭਰੋਸਾ ਕਰਦੇ ਹੋ ਤੁਸੀਂ? ਅੱਛਾ।
ਮੈਂ ਕਿਹਾ ਵੀ ਇਹ ਕਿੰਨਾ ਚਿਰ ਹੋ ਗਿਆ ਇਹਨੂੰ ਮੰਜੇ ਤੇ ਪਏ ਨੂੰ? ਉਹ ਕਹਿੰਦੇ ਜੀ ਪਹਿਲਾਂ ਕਰਜ਼ਾ ਚੱਕ ਕੇ ਦੁਬਈ ਭੇਜਿਆ ਸੀ, ਉੱਥੇ ਨੂੰ ਉਹਦਾ ਰੰਗ ਹੋ ਗਿਆ। ਕਹਿੰਦੇ ਹੁਣ 3 ਸਾਲ ਹੋ ਗਏ। ਫਿਰ ਮੈਂ ਪੈਸਾ, ਉਹ ਕਹਿੰਦੇ ਜੀ ਬਹੁਤ ਔਖਾ, ਮੈਂ ਤੁਹਾਨੂੰ ਤੁਹਾਡੀ ਦਵਾਈ ਫ੍ਰੀ ਕਰ ਦਿੰਦੇ ਆ ਅਸੀਂ। ਠੀਕ ਆ ਕਿ ਨਹੀਂ?
ਠੀਕ ਹੈ।
ਇਹ ਤਾਂ ਪਰਸੋਂ ਦੀ ਗੱਲ ਆ, ਸੱਚ ਆ ਇਹ ਤਾਂ। ਤੇ ਮਤਲਬ ਕਿ ਜੇ ਮੰਨ ਲਓ ਵੀ ਅਸੀਂ ਗੁਰੂ ਦੇ ਇਤਿਹਾਸ ਨੂੰ ਮੰਨਦੇ ਆ ਤਾਂ ਸਾਨੂੰ ਨਿਮਾਣਿਆਂ ਨੂੰ ਮਾਣ, ਨਿਓਟਿਆਂ ਨੂੰ ਓਟ, ਡਿੱਗੇ ਨੂੰ ਸਹਾਰਾ ਦੇਣਾ ਹੀ ਪੈਣਾ।
ਠੀਕ ਹੈ, ਸਹੀ ਕਿਹਾ ਤੁਸੀਂ, ਬਟ ਚਲੋ ਮੈਂ ਮੰਨਦੀ ਹਾਂ ਤੁਹਾਡੀ ਗੱਲ ਨੂੰ। ਤੇ ਤੁਸੀਂ ਕਹਿੰਦੇ ਹੋ ਕਿ ਨਾ ਕਿ ਰੱਬ ਨੂੰ ਨਹੀਂ ਮੰਨਦੇ ਹਨਾ, ਕਿ ਤੁਹਾਨੂੰ ਕੀ ਲੱਗਦਾ ਸ਼ਹੀਦ ਭਗਤ ਸਿੰਘ ਜੀ ਰੱਬ ਨੂੰ ਨਹੀਂ ਮੰਨਦੇ ਸੀਗੇ?
ਰੱਬ ਨੂੰ ਨਹੀਂ ਮੰਨਦੇ ਸੀ ਉਹ, ਰੱਬ ਦੇ ਮੇਰੇ ਖਿਆਲ ਦੇ ਮੁਤਾਬਕ, ਮੈਂ ਤਾਂ ਉਹਦੇ ਨਾਲ ਪੜ੍ਹਦਾ ਨਹੀਂ ਸੀਗਾ, ਜਿੱਥੋਂ ਮੇਰੀ ਸੋਚ ਆ, ਉਹ ਰੱਬ ਦੇ ਕਾਨੂੰਨਾਂ ਨੂੰ ਮੰਨਦੇ ਸੀ।
ਉਹੀ ਗੱਲ ਹੈ ਨਾ।
ਹੁਣ ਤੁਸੀਂ ਪੁੱਛੋ ਵੀ ਇਹ ਕਾਨੂੰਨ ਕਿਹੜੇ ਨੇ?
ਹਾਂ, ਮੈਂ ਉਹੀ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਜੇ ਰੱਬ ਨੂੰ ਨਹੀਂ ਮੰਨਦੇ ਪਏ, ਰੱਬ ਦੇ ਕਾਨੂੰਨਾਂ ਨੂੰ ਮੰਨਦੇ ਪਏ ਹੋ, ਐਕਚੁਅਲੀ ਜੋ ਰੱਬ ਸੀਗਾ ਉਹਨੇ ਉਹ ਕਾਨੂੰਨ ਬਣਾਏ ਹੈ, ਤਾਂ ਹੀ ਤੁਸੀਂ ਉਸ ਚੀਜ਼ ਨੂੰ ਮੰਨਦੇ ਪਏ ਹੋ।
ਨਹੀਂ, ਉਹ ਰੱਬ ਨੇ ਨਹੀਂ ਬਣਾਇਆ ਇਹ ਕਾਨੂੰਨ, ਉਹ ਸਾਡੇ ਜਿਹੜੇ ਬੜੇ ਬੜੇ ਗ੍ਰੰਥਕਾਰ ਲਿਖ ਗਏ ਨੇ ਹਨਾ, ਉਹਨਾਂ ਨੇ ਬਣਾਏ ਨੇ ਚਾਰ ਕਾਨੂੰਨ।
ਚਾਰ ਕਾਨੂੰਨ ਕਿਹੜੇ ਕਿਹੜੇ?
ਇਹ ਹੈਗੇ, ਤੁਸੀਂ ਮੈਂ ਕਦੇ ਵੀ ਆਪਣੇ ਦਰਸ਼ਕ ਵੀਰਾਂ ਨੂੰ ਕਹਿਣਾ, ਤੁਸੀਂ ਮਹਾਭਾਰਤ ਦੇ 18 ਸ਼ਾਂਤੀ ਪਰਵ ਪੜ੍ਹੋ। ਸ਼ਾਂਤੀ ਪਰਵ ਉਹਨੂੰ ਕਹਿੰਦੇ ਨੇ ਜਿਸ ਮੌਕੇ ਭੀਸ਼ਮ ਪਿਤਾਮਾ ਜੀ ਆਪਣੇ ਸੇਜਾ ਤੇ ਪਏ ਸੀਗੇ। ਫਿਰ ਕ੍ਰਿਸ਼ਨ ਨੇ ਯੁਧਿਸ਼ਠਰ ਨੂੰ ਕਿਹਾ ਸੀਗਾ ਵੀ ਫਿਰ ਵੀ ਤੱਤ ਵੇਤਾ, ਤੱਤ ਵੇਤਾ ਕਹਿੰਦੇ ਤਿੰਨਾਂ ਬਾਤਾਂ ਗਿਆਨ ਹੋਵੇ, ਉਹਦੇ ਪੈਰਾਂ ਪਾਸੇ ਖੜੀਂ, ਤੈਨੂੰ ਵੀ ਗਿਆਨ ਦਊਗਾ। ਉੱਥੇ ਫਿਰ ਉਹਨੇ ਕਿਹਾ ਸੀਗਾ, ਪਹਿਲਾ ਕਾਨੂੰਨ ਹੁੰਦਾ ਰੱਬ ਦਾ ਬ੍ਰਹਮਚਾਰੀ ਹੈ, ਜਵਾਨੀ ਸਾਂਭਣੀ, ਅੱਖ ਨੂੰ ਕੰਟਰੋਲ ਕਰਨਾ, ਇਹ ਸਰੀਰ 'ਚ ਪਾਵਰ ਪੈਦਾ ਕਰਨੀ, ਪਹਿਲੀ ਖਾਧੀ ਹੋਈ ਖੁਰਾਕ, ਦੂਜਾ ਚੱਜ ਦਾ ਜਵਾਕ, ਤੀਜਾ ਚੰਗਾ ਅੰਗ ਸਾਕ, ਬੁੱਢੇ ਬਾਰੇ ਕੰਮ ਆਉਂਦੇ ਆ।
ਠੀਕ ਆ ਕਿ ਨਹੀਂ?
ਜੀ।
ਵੀ ਗਿਆਨ ਉੱਚਾ ਜਾਣਾ। ਵਿਆਹ ਤੋਂ ਪਹਿਲਾਂ, ਪਰ ਵਿਆਹ ਤੋਂ ਬਾਅਦ ਸੰਸਾਰ ਸਮੁੰਦਰ 'ਚ ਗਿਰ ਜਾਂਦਾ ਹਨਾ। ਘਰ ਦੇ ਵਿੱਚ ਬੰਦਾ ਇੱਕ ਮੰਨਦਾ, ਦੂਆ ਰੁੱਸ ਕੇ ਭੱਜ ਜਾਂਦਾ। ਜੇ ਗਿਆਨ ਉਹਦਾ ਪਾਵਰ ਵੀ ਚੱਕ ਜੂਗਾ। ਦੂਜਾ ਹੁੰਦਾ ਗ੍ਰਹਿਸਥ ਆਸ਼ਰਮ। ਇਹ ਵੱਡਾ ਤਾਂ ਬਣੂਗਾ ਜੇ ਮੰਨ ਲਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਲਾਵਾਂ ਫੜ ਕੇ ਹਨਾ, ਉਹਨਾਂ ਲਾਵਾਂ ਸਾਨੂੰ ਗਿਆਨ ਹੋਵੇ। ਫਿਰ ਅਸੀਂ ਜਦੋਂ ਵੀ ਸਾਨੂੰ ਕਦੇ ਕੋਈ ਮੰਨ ਲਾ ਔਖ ਸੌਖ ਹੋਵੇ, ਜਾਣੀ ਆਪਣੀ ਜਿਹੜੀ ਸਾਡੀ ਘਰ ਵਾਲੀ ਉਹਨੂੰ ਮੰਦੇ ਮੰਨੇ ਕੇ ਬੋਲਣਾ, ਪਹਿਲਾਂ ਸਾਨੂੰ ਉਹਦੇ ਵੱਲ ਤੇ ਲਾਵਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਉਹ ਕੀ ਕਹਿੰਦੇ ਆ।
ਅੱਛਾ।
ਜੇ ਹੁਣ ਅਸੀਂ ਉਹਦੀ ਨਹੀਂ ਮੰਨੂਗੇ, ਫਿਰ ਉਹ ਕੀ ਕਰੂਗਾ? ਸਮਝ ਗਏ ਨਾ?
ਹਾਂਜੀ ਹਾਂਜੀ।
ਤੀਜਾ ਹੁੰਦਾ ਬਾਨਪ੍ਰਸਤੀ ਧਰਮ।
ਅੱਛਾ।
ਇੱਕ ਸੰਸਕ੍ਰਿਤ ਦਾ ਸ਼ਬਦ ਹੈ ਜਿਹਦਾ ਮਤਲਬ ਬੱਚੇ ਪੈਦਾ ਹੋਣ ਬੰਦ ਹੋ ਗਏ, ਹੁਣ ਤੁਸੀਂ ਇਹਨਾਂ ਦੇ ਭਵਿੱਖ ਬਾਰੇ ਸੋਚੋ। ਚੌਥਾ ਹੁੰਦਾ ਸੰਨਿਆਸ। ਸੰਨਿਆਸ ਦਾ ਮਤਲਬ ਇਹ ਤੁਹਾਡੇ ਬੱਚੇ ਕਮਾਉਣ ਲੱਗੇ, ਤੁਸੀਂ ਪਿੱਛੇ ਹਟ ਜਾਓ। ਉਹ ਤੁਹਾਨੂੰ 90 ਸਾਲ ਦਾ, 60 ਦਾ ਤਜਰਬਾ, ਜਿੱਥੇ ਕਿ ਤੁਹਾਡੇ ਬੱਚੇ ਜਾਣੀ ਮੰਨ ਲਓ ਕੋਈ ਤੁਹਾਨੂੰ ਸਲਾਹ ਦੀ ਲੋੜ, ਸਲਾਹ ਦੇ ਸਕਦੇ ਹੋ ਤੁਸੀਂ ਉਹਨੂੰ। ਇਹ ਚਾਰ ਕਾਨੂੰਨ ਨੇ ਨਾ। ਹੁਣ ਤੁਸੀਂ ਦੱਸੋ ਇਸ ਨੂੰ ਕਿਹੜਾ ਮੰਨਦਾ? ਗੱਲ ਹੋ ਗਈ ਨਾ ਇਹ?
ਬਿਲਕੁਲ।
ਉਹ ਤੋਂ ਬਾਅਦ ਫਿਰ ਉਹ ਆਪਣੇ ਲੇਖ 'ਚ ਲਿਖ ਦੂਗਾ ਵੀ ਜਿਹੜੇ ਇਹ ਪਹੁੰਚੇ ਬਾਬਾ ਜੀ ਨੇ, ਇਹ ਭਲਿਆ ਮਾਨਸ ਨੂੰ ਕਾਹਤੇ ਉਪਦੇਸ਼ ਦਿੰਦੇ ਆ?
ਹਾਂ
ਇਹ ਜਾ ਕੇ ਮੋਦੀ ਨੂੰ ਕਿਉਂ ਨਹੀਂ ਕਹਿੰਦੇ? ਹੁਣ ਸਾਰੇ ਬਾਬਿਆਂ, ਜਿੰਨੇ ਬੜੇ ਬੜੇ ਬਾਬੇ, ਸਾਰਿਆਂ ਦੀ ਮੋਦੀ ਨਾਲ ਗੱਲਬਾਤ ਆ।
ਅੱਛਾ।
ਉਹ ਉਹਨਾਂ ਨੂੰ ਕਿਉਂ ਨਹੀਂ ਕਹਿ ਦਿੰਦੇ ਵੀ ਤੁਸੀਂ ਇਹਨਾਂ ਦੀ ਮੰਨੋ?
ਅੱਛਾ।
ਆ ਪੰਜਾਬ ਦੇ ਕਿਸਾਨ ਕਿੰਨਾ ਲਹੂ ਲੁਹਾਨ ਹੁੰਦੇ ਨੇ, ਉਹਨੂੰ ਕਿਉਂ ਨਹੀਂ ਕਹਿ ਦਿੰਦੇ ਵੀ ਤੁਸੀਂ ਇਹਦੀ ਮੰਨੋ, ਜੇ ਨਹੀਂ ਤੁਸੀਂ ਫਲਾਣੇ ਨਾਲ ਘਰ ਨੂੰ ਜਾਓਗੇ?
ਹਾਂ।
ਉਹਨਾਂ ਨੂੰ ਤਾਂ ਕਹਿੰਦੇ ਨਹੀਂ ਇਹਨੂੰ ਫਿਰ ਕਹਿੰਦੇ ਨੇ ਸੱਚ ਪੰਖ ਲੈ ਉੱਡ ਰਿਹਾ, ਕੂੜ ਫਿਰੇ ਪ੍ਰਧਾਨ ਮੇਲਾ।
ਜੀ।
ਹੁਣ ਸਮਝ ਗਏ ਨਾ?
ਜੀ।
ਤੇ ਇਸ ਕਰਕੇ ਪਰਜਾ ਅੰਧੀ ਗਿਆਨ ਬਿਨ,
ਅੱਛਾ।
ਕੂੜ ਕੁਸੁੱਤ ਮੁਖ ਅਲਾਵੇ। ਭਾਵ ਝੂਠ ਨੂੰ ਬੋਲ, ਡਬਲ ਝੂਠ ਬੋਲਣਾ। ਜਿਵੇਂ ਮੰਨ ਲਓ ਇਹਦਾ ਝੂਠ ਦਾ ਮਤਲਬ ਇਹ ਹੁੰਦਾ ਵੀ ਮੋਦੀ ਪਿਛਲੇ ਵਾਰ ਆਪਣੇ ਗੁਰੂ ਨਾਨਕ ਦੇ ਗੁਰਪੁਰਬ ਤੇ ਆ ਕੇ ਉਹਨਾਂ ਨੂੰ ਭੁਲੇਖੇ 'ਚ ਲੈ ਕੇ ਠਾਲ ਤੇ ਉਹ ਵੀ ਮੈਂ ਤੁਹਾਡੀ ਮੰਨੂਗਾ, ਬਾਅਦ 'ਚ ਮੁੱਕਰ ਗਿਆ।
ਹਾਂ। ਅੱਛਾ।
ਹਨਾ?
ਹਾਂ।
ਤੇ ਕਹਿਣ ਦਾ ਮਤਲਬ ਫਿਰ ਉਹ ਵੀ ਲਿਖ ਦੂਗਾ ਵੀ ਜਿਹੜੇ ਇਹ ਪਹੁੰਚੇ ਬਾਬਾ ਜੀ ਨੇ, ਬਈ ਇਹ ਭਲੇ ਮਾਨਸਾਂ ਨੂੰ ਕਾਹਦੇ ਉਪਦੇਸ਼ ਦਿੰਦੇ ਨੇ ਕੀ? ਫਿਰ ਉਹ ਫਿਰ ਉਹਨਾਂ ਚੇਲੇ ਮੰਨ ਲੈਣਗੇ ਗੱਲ ਇਹ ਵੀ ਉਹ bhagat singh ਤਾਂ ਐਂ ਕਹਿੰਦਾ, ਉਹਨੇ ਲੇਖ ਲਿਖਤਾ, ਉਹ ਉਹਨਾਂ ਨੇ ਤਾਂ ਮੰਨਣੀ ਨਹੀਂ। ਫਿਰ ਜਿਹੜੇ ਮੰਨ ਲਓ ਵੀ ਜਿਹੜੇ ਧਰਮ ਕੱਟੜਤਾ ਹੁੰਦੇ ਨੇ, ਉਹ ਕਿਤੇ ਉਹਦੀ ਜਦੋਂ ਲੇਖ ਲਿਖੂਗਾ ਮੈਂ ਰੱਬ ਨੂੰ ਕਿਉਂ ਨਹੀਂ ਮੰਨਦਾ, ਉਹ ਫਿਰ ਮੰਨ ਲੈਣਗੇ? ਉਹਨਾਂ ਨੇ ਮੰਨਣੀ ਨਹੀਂ। ਹੁਣ ਤੁਸੀਂ ਦੱਸੋ ਆ ਕੇ ਕਰੂ ਕੀ ਉਰੇ, ਜਾਂ ਕਿਹਨੇ ਮੰਨਣੀ ਤਾਂ ਹੈ ਨਹੀਂ। ਠੀਕ ਆ ਕਿ ਨਹੀਂ? ਜਿਸ ਮੌਕੇ ਉਹ ਸਿਮਰਨ ਜੀ ਆਇਆ ਸੀ, ਉਸ ਮੌਕੇ ਹੀ ਪੰਜਾਬੀ ਤੇ ਅਸੀਂ ਇਤਿਹਾਸ ਨਾਲ ਜੁੜੇ ਹੋਏ ਸੀਗੇ।
ਅੱਛਾ।
ਹੁਣ ਅਸੀਂ ਇਤਿਹਾਸ ਨਾਲ ਨਹੀਂ ਜੁੜੇ ਹੈਗੇ। ਹੁਣ ਇਹ ਧਰਮ, ਉਹ ਧਰਮ ਜਿਹਦਾ ਕੋਈ ਮਾਰਗਦਰਸ਼ਨ ਨਹੀਂ ਹੈਗਾ।
ਅੱਛਾ।
ਅਸਲ 'ਚ ਨਾਂ ਹੁੰਦਾ ਧਰਮਸ਼ਾਲਾ। ਇਹ ਸੰਸਕ੍ਰਿਤ ਦਾ ਸ਼ਬਦ ਆ। ਸਾਲਾ ਦਾ ਮਤਲਬ ਹੁੰਦਾ ਸਥਾਨ।
ਸ਼ਾਲਾ।
ਹਾਂ, ਧਰਮ ਦਾ ਮਤਲਬ ਹੁੰਦਾ ਮਾਰਗਦਰਸ਼ਨ। ਹੁਣ ਤੁਸੀਂ ਦੱਸੋ ਕਿਹੜਾ ਮਾਰਗਦਰਸ਼ਨ ਆ? ਉਹ ਤਾਂ ਹੈ ਹੀ ਨਹੀਂ।
ਧਰਮ ਨੂੰ ਮਾਰਗਦਰਸ਼ਿਤ ਕਰਨ ਵਾਲਾ ਅਸਥਾਨ।
ਹਾਂ, ਜਿਵੇਂ ਹੁਣ ਆਪਾਂ ਖੜੇ ਆ, ਆਪਾਂ ਗੱਲ ਆਪਾਂ ਭਵਿੱਖ ਬਾਰੇ ਵਿਚਾਰਾਂ ਕਰਦੇ ਆ।
ਹਾਂ।
ਉਹ ਜਗ੍ਹਾ ਤੇ ਭਵਿੱਖ ਬਾਰੇ ਵਿਚਾਰਾਂ ਹੋਣ। ਹੁਣ ਚਲ ਮੇਰੇ ਤੇ ਹੀ ਲਾ ਲਓ। ਹੁਣ ਮੈਂ, ਮੇਰਾ ਪਰਿਵਾਰ ਆ, ਅਸੀਂ ਪੰਜਾਬੀ ਸਿੱਖ ਜ਼ਰੂਰ ਆ। ਤੁਹਾਡੇ ਸਿੱਖਾਂ ਦੀ ਗੱਲ ਕੋਈ ਹੈ ਨਹੀਂ।
ਸਿੱਖਾਂ ਵਾਲੀ ਗੱਲ ਤਾਂ ਹੋਊ ਜੇ ਅਸੀਂ ਸਿੱਖ ਧਰਮ ਗ੍ਰਹਿਣ ਕਰਾਂਗੇ।
ਠੀਕ ਹੈ। ਅੱਛਾ,
ਹੁਣ ਤੁਸੀਂ ਪੁੱਛੋ ਵੀ ਤੁਸੀਂ ਕਿਉਂ ਨਹੀਂ ਕਰਦੇ?
ਬਿਲਕੁਲ ਬਿਲਕੁਲ। ਕਿ ਤੁਸੀਂ ਸਿੱਖ ਧਰਮ ਤੋਂ ਨਹੀਂ ਹੈਗੇ?
ਵੀ ਜਾਂ ਤੁਹਾਨੂੰ ਨਹੀਂ, ਜਦੋਂ ਤੁਸੀਂ ਵੀ ਇੰਨਾ ਤੁਹਾਨੂੰ ਗੁਰਬਾਣੀ ਦਾ ਗਿਆਨ ਆ, ਤੁਹਾਨੂੰ ਇਤਿਹਾਸ ਬਾਰੇ ਗਿਆਨ ਆ, ਫਿਰ ਤੁਹਾਨੂੰ ਤਾਂ ਸਮਾਂ ਦੇ ਪਹਿਲਾਂ ਅੰਮ੍ਰਿਤ ਛਕਣਾ ਚਾਹੀਦਾ।
ਹਾਂ।
ਕਿਉਂਕਿ ਜਿਹੜਾ ਗੁਰਬਾਣੀ ਤੇ ਇੱਕ ਅੰਮ੍ਰਿਤ, ਇਹ ਆਸ਼ੀਰਵਾਦ ਤੇ ਦਾਨ ਆ, ਇਹਦੇ ਲੈਣ ਤੋਂ ਪਹਿਲਾਂ ਯੋਗ ਹੋਣਾ ਜ਼ਰੂਰੀ ਆ।
ਅੱਛਾ।
ਅਸੀਂ ਕਲਯੁਗੀ ਜੀਵਾਂ ਮਤ ਕੱਚੀ ਆ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀਏ ਲੂਟੇ। ਹੁਣ ਜਿਹੜਾ ਜਮ ਜਗਾਤੀ ਸ਼ਬਦ ਆ ਗਿਆ, ਉਹ ਸਾਡੇ ਕਿਹੜੇ ਵਿਦਵਾਨ ਨੂੰ ਪਤਾ ਵੀ ਇਹਦਾ ਮਤਲਬ ਕੀ ਬਣਦਾ, ਪੰਜਾਬੀ 'ਚ ਕੀ ਅਨੁਵਾਦ ਕਰੋਗੇ?
ਕੀ ਕੀ ਮਤਲਬ ਬਣਦਾ ਹੈ?
ਇਹਦਾ ਮਤਲਬ ਬਣਦਾ ਤੁਹਾਡੀ ਕਮਾਈ ਲੁੱਟਣ ਵਾਲੇ ਲੋਕ,
ਅੱਛਾ।
ਹੈਨਾ?
ਹੂੰ।
ਤੇ ਕਹਿੰਦੇ ਗੁਰੂ ਜੀ ਕਹਿੰਦੇ ਹੱਲ ਕੀ ਹੈ? ਕਹਿੰਦੇ ਹੱਲ ਹੈਗਾ, ਹੈਨਾ?
ਹੂੰ।
ਕੀ ਆਪਣੇ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀਏ ਲੂਟੇ, ਨਿਰਵਾਨ ਕੀਰਤਨ ਗਾਵੋ ਕਰਤੇ ਕਾ, ਜਿਤ ਸਿਮਰਨ ਤੇ ਛੁੱਟੇ। ਸਿਮਰਨ ਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਰੱਬ ਦੀ ਜਾਨ ਨੂੰ ਪਿੱਟਣਾ।
ਹੂੰ।
ਸਿਮਰਨ ਦਾ ਮਤਲਬ ਇਹ ਹੁੰਦਾ ਮੇਰੇ ਦਰਸ਼ਕ ਵੀਰੋ, ਸਾਡੀ ਜਿਹੜੀ ਮਨੁੱਖੀ ਬੁੱਧੀ ਆ, ਇਹ 24 ਘੰਟੇ 31 ਵਾਰ ਬਦਲਦੀ ਆ।
ਅੱਛਾ।
ਸਿਮਰਨ ਦਾ ਮਤਲਬ ਹੁੰਦਾ ਤੁਹਾਡੀ ਬੁੱਧੀ ਦਾ ਸਥਿਰ ਹੋਣਾ,
ਹਾਂ, ਲੈਵਲ ਤੇ ਆਣਾ, ਹਾਂ।
ਲੈਵਲ ਤੇ ਆਉਣਾ। ਹੁਣ ਸ਼ਾਮ ਨੂੰ 4 ਵਜੇ ਤੋਂ ਬਾਅਦ ਅਸੀਂ ਘਰ ਵਾਲੇ ਨੂੰ ਗਾਲਾਂ ਕੱਢ ਦਿੰਦੇ ਆ, ਮੰਦਾ ਚੰਗਾ ਅੱਖਾਂ ਚੋਂ ਅੱਖ ਕੱਢਦੇ, ਸਵੇਰ ਨੂੰ ਕਹਿ ਦਿੰਦੇ ਆ ਅਸੀਂ ਪਾਠ ਕਰ ਲਿਆ। ਫਿਰ ਨਾਲੇ ਕਹਿ ਦਿੰਦੇ ਨੇ ਆਸਾ ਦੀ ਵਾਰ ਦੇ ਵਿੱਚ ਸੋ ਕਿਉ ਮੰਦਾ ਆਖੀਏ।
ਠੀਕ ਹੈ। ਹਾਂ।
ਹੁਣ 70 ਦਾ ਤੀਵੀਂ ਨਾਲ ਬਣੀ ਨਹੀਂ, ਉਹਨੂੰ ਤਾਂ ਮੈਂ ਚੰਗਾ।
ਹਾਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਐਕਚੁਅਲ ਵਿੱਚ ਤੇ ਮੰਦਾ ਹੀ ਉਹਨੂੰ ਹੀ ਆਖਿਆ ਜਾਂਦਾ ਹੈ।
ਫਿਰ ਉਹ ਨਹੀਂ ਜਾਂਦੇ, ਫਿਰ ਮੈਂ ਚੰਗਾ। ਮੈਂ ਤਾਂ ਇੱਕ ਵਾਰੀ 1978 ਚ ਆਪਣੇ ਜੀਵਨ ਸਾਥੀ ਨੂੰ ਮਹਾਂ ਬਲਜੀਤ ਡੰਗਰਾ ਸਵੇਰੇ ਉੱਠ ਕੇ ਮਾਫੀ ਮੰਗ ਲਈ।
ਹਾਂ।
ਮੈਂ ਯਾਰ ਮੇਰੇ ਤੋਂ ਗਲਤੀ ਹੋ ਗਈ, ਲੜਨਾ ਜਾਨਵਰਾਂ ਦਾ ਕੰਮ ਆ, ਇਨਸਾਨ ਦਾ ਕੰਮ ਥੋੜੋ ਆ।
ਹਾਂ।
ਤੁਸੀਂ ਪੁੱਛੋ ਮੈਂ ਮਾਫੀ ਕਿਉਂ ਮੰਗੀ? ਕਿਉਂਕਿ ਮੈਨੂੰ ਜਿਹੜੀਆਂ ਲਾਵਾਂ ਗੁਰੂ ਸਾਹਿਬ ਨੇ ਪੈਦਾ ਕੀਤੀਆਂ, ਉਹਨਾਂ ਦਾ ਮੈਨੂੰ ਗਿਆਨ ਆ।
ਹੂੰ। ਅੱਛਾ, ਤੇ ਫਿਰ ਤੁਸੀਂ ਬੋਲੇ ਹੀ ਕਿਉਂ?
ਗਿਆਨ ਉਹਨੂੰ ਹੋਊਗਾ। ਦੇਖੋ ਅਸੀਂ ਕਲਯੁਗੀ ਜੀਵਾ ਮਨ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਲਾਇਕ ਨਹੀਂ ਹੈਗੇ। ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਵੀ ਅਸੀਂ ਲਾਇਕ ਨਹੀਂ ਹੈਗੇ, ਕਲਯੁਗੀ ਜੀਵਾ।
ਹੂੰ।
ਫਿਰ ਮੈਂ ਅਨਪੜ੍ਹ ਆ, ਮੈਂ ਕਿਹੜਾ ਕਿਸੇ ਸਕੂਲ 'ਚ ਰਿਹਾ, ਮੇਰੇ ਕੋਲ ਪੰਜਵੀਂ ਫੇਲ ਦਾ ਸਰਟੀਫਿਕੇਟ ਆ ਮੇਰੇ ਕੋਲ ਤਾਂ।
ਅੱਛਾ, ਪੰਜਵੀਂ ਫੇਲ ਦਾ ਸਰਟੀਫਿਕੇਟ ਹੁੰਦਾ?
ਪਤਾ ਨਹੀਂ ਉਦੋਂ ਮੇਰੇ ਬਾਪੂ ਜੀ ਨੇ ਆਪਣੇ ਉਹਨਾਂ ਨੂੰ ਮਾਸਟਰ ਨੂੰ ਸਾਗ ਤੇ ਆਟਾ ਦੇ ਕੇ ਬਣਾ ਲਿਆ ਸੀ, ਕਹਿੰਦਾ ਮੈਂ ਕਹਿਣ ਜੋਗਾ ਜੋ ਮੁੰਡਾ ਮੰਗਣਾ ਵੀ ਕੱਲ ਨੂੰ ਵੀ ਸਾਡੇ ਕੋਲ ਪੰਜਵੀਂ ਫੇਲ ਸਰਟੀਫਿਕੇਟ ਹੈਗਾ ਭਾਈ। ਉਦੋਂ
ਠੀਕ ਹੈ, ਅਸੀਂ ਟੌਪਿਕ ਤੋਂ ਭਟਕ ਗਏ ਹਾਂ, ਅਸੀਂ ਉਸੇ ਟੌਪਿਕ ਵੱਲ ਹੀ ਆਨੇ ਆ, ਸ਼ਹੀਦ ਭਗਤ ਸਿੰਘ ਜੀ ਦੇ ਟੌਪਿਕ ਵੱਲ। ਅਸੀਂ ਆਪਣਾ ਗੱਲ ਨਹੀਂ ਕਰਦੇ ਹੈਗੇ। ਚਲੋ ਅਸੀਂ ਤੇ ਹਨਾ, ਤੁਸੀਂ ਜਿਵੇਂ ਕਹਿੰਦੇ ਹੋ ਕਲਯੁਗੀ ਜੀਵ ਮੱਤ ਕੱਚੀ ਸਾਡੀ ਹਨਾ, ਅਸੀਂ ਕਿਉਂ ਹਨਾ, ਅਸੀਂ ਤੇ ਉਹਨਾਂ ਬਾਰੇ ਗੱਲ ਕਰਦੇ ਹਾਂ।
ਨਹੀਂ, ਮੈਂ ਤਾਂ ਆਪਣੀ ਗੱਲ ਕਰਦਾ, ਦੇਖੋ ਮੈਂ ਆਪਣੀ ਗੱਲ ਕਰਦਾ, ਕਿਉਂਕਿ ਗੁਰੂ ਜੀ ਕਹਿੰਦੇ ਨੇ ਜਿਨ ਲੋਇਣ ਜੱਗ ਦੇਖਿਆ ਸੋਏ ਲੋਇਣ ਪ੍ਰਗਾਸ਼।
ਹਾਂਜੀ ਹਾਂਜੀ।
ਲੋਇਣ ਕਹਿੰਦੇ ਨੇ ਅੱਖਾਂ ਨੂੰ, ਵੀ ਜਿਹੜਾ ਆਪਣਾ ਪੇਟ ਆ, ਪੇਟ ਨਹੀਂ ਹੈਗਾ ਇਹ।
ਹੂੰ। ਅੱਛਾ, ਮੈਂ ਤੁਹਾਡੇ ਤੋਂ ਇੱਕ, ਮੈਂ ਮਾਫੀ ਮੰਗਦੀ ਹਾਂ ਤੁਹਾਨੂੰ ਮੈਂ ਰੋਕਿਆ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਮੰਨ ਲਓ ਕਿ ਅੱਜ ਭਗਤ ਸਿੰਘ ਆ ਜਾਂਦੇ ਨੇ ਹਨਾ, ਉਹੋ ਜਿਹਾ ਕੋਈ ਸ਼ਖਸ, ਉਹੋ ਜਿਹੀ ਸੋਚ ਰੱਖਣ ਵਾਲਾ ਕੋਈ ਵਿਅਕਤੀ ਅੱਜ ਦੇ ਸਮੇਂ 'ਚ ਉੱਠਦਾ ਏ ਤੇ ਕਿਹੋ ਜਿਹੇ ਬਦਲਾਵ ਆਣਗੇ, ਕੀ ਕੁਝ ਹੋਏਗਾ ਇਸ ਦੁਨੀਆ ਦੇ ਅੰਦਰ, ਤੇ ਕੀ ਉਹਦੀ ਸੋਚ ਉਹੋ ਜਿਹੀ ਹੋਏਗੀ? ਜੇ ਉਹੋ ਜਿਹੀ ਸੋਚ ਹੋਈ ਏ ਤੇ ਸਮਾਜ ਵਿੱਚ ਇਹੋ ਇਹੋ ਜਿਹੇ ਕਿਹੜੇ ਬਦਲਾਵ ਆ ਸਕਦੇ ਨੇ, ਕੀ ਸਾਨੂੰ ਦੇਖਣ ਨੂੰ ਮਿਲ ਸਕਦਾ ਵੇ, ਇਹਦੇ ਬਾਰੇ ਜ਼ਰੂਰ ਦੱਸੋ।
ਉਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਇਹ ਤਾਂ ਜਦੋਂ ਗੁਰੂ ਮਹਾਰਾਜ ਤੇਗ ਬਹਾਦਰ ਜੀ ਨੇ ਕਿਹਾ ਸੀ ਵੀ ਕੋਈ ਉਹ ਬੰਦਾ ਹੋਵੇ, ਬਲੀ ਹੋਵੇ, ਜਿਹੜਾ ਆਪਣੀ ਮੰਨ ਲਾ ਵੀ ਕੁਰਬਾਨੀ ਦੇਵੇ, ਉਹ ਕਹਿੰਦੇ ਥੋਤੋਂ ਬੜਾ ਕਿਹੜਾ ਹੋ ਸਕਦਾ, ਕੋਈ ਇਹੋ ਜਿਹਾ ਹੋਵੇ ਫਿਰ ਤਾਂ ਪਹਿਲੇ ਹੋ ਸਕਦਾ, ਨਹੀਂ ਤਾਂ ਮੁਸ਼ਕਲ, ਕੁਛ ਨਹੀਂ ਹੋ ਸਕਦਾ।
ਹਾਂਜੀ। ਹੂੰ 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 ਮਤਲਬ ਕੁਝ ਨਹੀਂ ਹੋ ਸਕਦਾ।
ਮੰਨ ਲਓ ਤੁਸੀਂ ਇੱਕ ਮੈਂ ਤੇ ਸਿਮਰਨ, ਇੱਕ ਆਪਣੇ ਕੋਲ ਜਰਮਨ ਦਾ ਬੰਦਾ ਹੋ ਗਿਆ, ਇੱਕ ਅਮਰੀਕਾ ਦਾ ਹੋ ਗਿਆ, ਆਪਾਂ ਤਿੰਨੇ ਧਰਮਰਾਜ ਕੋਲ ਚਲੇ ਗਏ।
ਹਾਂਜੀ, ਹਾਂ ਹਾਂ।
ਜਰਮਨ ਵਾਲਾ ਕਹਿੰਦਾ ਤਾਂ ਮੇਰਾ ਕੰਮ ਕਹਿੰਦਾ ਪਰਸੋਂ ਨੂੰ ਹੋ ਜਾਊਗਾ, ਉਹ ਬੰਦੇ ਵਧੀਆ ਨੇ।
ਅੱਛਾ। ਹਾਂ।
ਅਮਰੀਕਾ ਵਾਲਾ ਕਹਿੰਦਾ ਸਾਡਾ, ਉਹ ਕਹਿੰਦਾ ਕੋਈ ਨਹੀਂ ਮਹੀਨੇ ਬਾਅਦ ਹੋ ਜੂ। ਫਿਰ ਆਪਾਂ ਕਿ ਸਾਡੇ ਪੰਜਾਬੀਆਂ ਦਾ ਧਰਮਰਾਜ ਆਪੇ ਰੋਣ ਲੱਗ ਗਿਆ, ਕਹਿੰਦਾ ਮੈਂ ਜਦੋਂ ਤੁਹਾਡਾ ਕੁਝ ਨਹੀਂ ਬਣਨਾ ਹੈਗਾ। ਹੁਣ ਸਮਝ ਗਏ ਤੁਸੀਂ?
ਠੀਕ ਹੈ, ਠੀਕ ਹੈ।
ਜਿਸ ਮੌਕੇ ਹੁਣ bhagat singh ਦੀ ਗੱਲ ਆ ਜਾਂਦੀ ਆ, ਜਿਸ ਮੌਕੇ ਅੰਗਰੇਜ਼ਾਂ ਨੂੰ ਪਤਾ ਲੱਗਿਆ ਜਿਹੜੀ ਪੰਜਾਬੀ ਕੌਮ ਆ ਵੀ ਇਹਨੂੰ ਕਿਵੇਂ ਦਵਾ ਸਕਦੇ ਆ ਅਸੀਂ, ਵੀ ਇਹ ਤਾਂ ਬਹੁਤ ਬਹਾਦਰ ਕੌਮ ਸੀਗੀ।
ਹਾਂ। ਹੂੰ ਹਾਂ। ਹੂੰ
ਉਸ ਮੌਕੇ ਜਦੋਂ ਅੰਗਰੇਜ਼ ਆਏ ਨੇ, ਉਹ ਕਹਿੰਦੇ ਵੀ ਕਿਸੇ ਵੀ ਇਹ ਬਲ ਥੱਲੇ ਨਹੀਂ ਆਉਂਦੇ।
ਹੂੰ ਹੂੰ
ਉਹਨਾਂ ਨੇ ਫਿਰ ਕਿਸੇ ਨੂੰ ਬੰਦੇ ਨੂੰ ਕਿਹਾ, ਕਹਿੰਦੇ ਵੀ ਤੈਨੂੰ ਅਸੀਂ 500 ਕਿੱਲਾ ਜ਼ਮੀਨ ਦਾ ਦੇਣਾ, ਤੈਨੂੰ ਐਂ ਦੱਸ ਦੇ ਇਹ ਕਿਵੇਂ ਦਬਾਅ ਚ ਆ ਸਕਦੇ ਆ।
ਅੱਛਾ।
ਉਹ ਕਹਿੰਦਾ ਤੁਸੀਂ ਐਂ ਕਰੋ ਵੀ ਕੋਈ ਆਪਣਾ ਪ੍ਰਧਾਨ ਚੁਣ ਲਓ।
ਹੂੰ
1890 ਲੈ ਕੇ 24 ਆ ਗਿਆ 2000, ਅੱਜ ਤੱਕ ਪ੍ਰਧਾਨ ਨਹੀਂ ਚੁਣਿਆ ਗਿਆ।
ਠੀਕ ਹੈ।
ਹੁਣ ਸਮਝ ਗਏ ਤੁਸੀਂ ਵੀ ਮਤਲਬ ਕਹਿੰਦਾ ਤਾਂ ਹੀ ਆ ਵੀ ਇਹ ਪੰਜਾਬੀ, ਹੁਣ ਅਸੀਂ ਪੰਜਾਬੀ ਨਹੀਂ ਹੈਗੇ ਜਿਹੜੇ ਇੱਕ ਝੰਡੇ ਥੱਲੇ ਹੈ ਨਹੀਂ ਗਏ ਅਸੀਂ। ਹੁਣ ਸਮਝ ਗਏ ਤੁਸੀਂ?
ਹੂੰ
ਹੁਣ ਮੰਨ ਲਓ ਹੁਣ ਸ਼ਹੀਦ ਭਗਤ ਸਿੰਘ ਆਪਾਂ ਗੱਲ ਤੇ ਬੰਦ ਕਰ ਦਿੰਦੇ ਆ, ਹੁਣ ਆਪਾਂ ਅੱਜ ਦੇ ਸਮੇਂ ਦੀ ਗੱਲ ਕਰਦੇ ਆ।
ਹੂੰ ਬਿਲਕੁਲ।
ਮੰਨ ਲਓ ਵੀ ਲੱਖਾ ਸਿਧਾਣਾ ਹੈਗਾ ਨਾ,
ਜੀ।
ਉਹ ਆਪਣੀ ਬਹੁਤ ਧਾਕੜ ਸਪੀਚ ਦੇ ਨਾਲ ਉਹ ਆਪਣਾ ਉੱਥੇ ਜਾ ਰਿਹਾ ਤੇ ਬੋਲ ਰਿਹਾ, ਬੋਲ ਰਿਹਾ ਨਾ, ਉਹਦੇ ਮਗਰ ਦੋ ਇੱਕ ਪੁਲਿਸ ਇੰਸਪੈਕਟਰ ਨੇ, ਪੁਲਿਸ ਇੰਸਪੈਕਟਰ ਦੋ ਬੰਦੇ ਨੇ, ਮੈਂ ਉਹਦੀ ਵੀਡੀਓ ਸੁਣਦਾ ਉਹਨਾਂ, ਉਹ ਕੀ ਕਹਿੰਦੇ ਆ, ਇਹ ਜੀ ਲੱਖਾ ਐਂ ਕਰਦਾ ਸੀ, ਲੱਖਾ ਐਂ ਕਰਦਾ ਸੀ, ਲੱਖਾ ਐਂ ਕਰਦਾ ਸੀ।
ਹੂੰ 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 ਜੀ। ਹੂੰ
ਮੈਂ ਉਹਨੂੰ ਇੰਸਪੈਕਟਰ ਨੂੰ ਕਹਿੰਦਾ ਵੀ ਪਹਿਲਾਂ ਤੁਸੀਂ ਰਾਏ ਜਨਕ ਦਾ ਇਤਿਹਾਸ ਪੜ੍ਹ ਲਓ, ਰਾਜੇ ਹਰੀਚੰਦਰ ਦਾ ਇਤਿਹਾਸ ਪੜ੍ਹ ਲਓ, ਵੀ ਪਹਿਲਾਂ ਹੀ ਕਿਹੜਾ ਬੰਦਾ ਕੋਈ ਸਿਆਣਾ ਨਹੀਂ ਜੰਮਦਾ ਹੁੰਦਾ, ਪਿੱਛੋਂ ਸਿੱਖ ਕੇ ਕਿਹੜਾ ਆਉਂਦਾ।
ਹੂੰ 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 ਬਿਲਕੁਲ।
ਫਿਰ
ਕੀ ਮੈਟਰ ਕੀ ਹੈ ਲੱਖਾ ਸਿਧਾਣਾ ਵਾਲਾ ਤੁਸੀਂ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਬਈ ਜਿਹੜੇ ਬੰਦੇ ਜਾਣੀ ਕਿ ਉਹ ਕਹਿੰਦੇ ਆ ਵੀ ਲੱਖਾ ਸਿਧਾਣਾ ਐਂ ਕਰਦਾ ਸੀਗਾ, ਮੈਂ ਉਹਨਾਂ ਬੰਦੇ ਨੂੰ ਇਹ ਗੱਲ ਕਹਿਣਾ ਵੀ ਜਦੋਂ ਤੁਸੀਂ ਸਿਪਾਹੀ ਪੁਲਿਸ ਭਰਤੀ ਹੋਏ ਸੀ, ਰਿਟਾਇਰ ਹੋਣ ਤੱਕ ਤੁਸੀਂ ਕੀ ਕੀਤਾ?
ਹਾਂਜੀ। ਹੂੰ ਹੂੰ ਹਾਂ। ਅੱਛਾ। ਅੱਛਾ।
ਵੀ ਸਾਡੇ ਸਰੀਰ ਦੇ ਵਿੱਚ ਦੋ ਮੁਖੀਆਂ ਨੇ, ਇੱਕ ਅੰਤਰਮੁਖੀ, ਇੱਕ ਬਾਹਰਮੁਖੀ।
ਅੱਛਾ। ਹਾਂ
ਬਾਹਰਮੁਖੀ ਆ ਸੰਸਾਰ ਦੇਖਦੇ ਆ ਆਪਾਂ, ਜਿਹੜੀ ਅੰਤਰਮੁਖੀ ਆ ਉਹ ਧਰਮ ਦਾ ਸਿਮ ਕਾਰਡ ਆ,
ਹਾਂ ਹਾਂ।
ਅੱਛਾ।
ਵੀ ਜਦੋਂ ਅਸੀਂ ਰਾਤ ਨੂੰ ਅੱਖਾਂ ਮੀਚ ਕੇ ਪੈ ਜਾਓ, ਆਪਣੇ ਦਿਮਾਗ ਦੀ ਵਿੰਡੋ ਖੋਲ ਕੇ ਕਰਕੇ ਐਂਟਰ ਕਰ ਦਿਓ, ਤੁਹਾਡੇ ਸਾਰੇ ਜਿੰਨੀ ਤੁਸੀਂ ਸਰਵਿਸ ਕੀਤੀ ਆ 60 ਸਾਲ ਦੀ, ਸਾਰੇ ਕਿੰਨਿਆਂ ਨੂੰ ਅਸੀਂ ਝੂਠੇ ਕੇਸ ਪਾਏ, ਕਿੰਨੇ ਕਾਊਂਟਰ ਕੀਤੇ, ਕਿੰਨੇ ਕਿਸੇ ਕਹੇ ਦੇ ਕਹਾ ਤੇ ਅਸੀਂ ਆਹ ਕਰਤਾ, ਕਿਸੇ ਦੇ ਗਰੀਬ ਦੇ ਧੀਆਂ ਦੇ ਰੋਲ ਤੇ ਕਿਸੇ ਦੀ ਮੰਗੀ ਹੋਈ ਸੀ, ਕਿਹਦਾ ਕੀ ਹੋ ਗਿਆ, ਸਾਰਾ ਕੁਝ ਮੂਹਰੇ ਆ ਜਾਊਗਾ।
ਹਾਂ। ਅੱਛਾ।
ਰਿਟਾਇਰ ਹੋਣ ਤੋਂ ਬਾਅਦ ਹਰੇਕ ਕਹਿੰਦਾ ਅੱਜ ਤੱਕ ਗਰੀਬਾਂ ਨੂੰ ਬੜਾ ਮਾਣ ਦਿੱਤਾ, ਠੀਕ ਆ ਕਿ ਨਹੀਂ? ਮੈਂ ਜਾਣੀ ਉਹਨਾਂ ਬੇਨਤੀ ਕਰਦਾ ਵੀ ਦੇਖੋ ਜਿੰਨੇ ਵੀ ਤੁਸੀਂ ਲੋਕ ਹੈਗੇ ਹੋ ਲੱਖੇ ਸਿਧਾਣੇ ਬਾਰੇ ਬੋਲਦੇ ਹੋ, ਵੀ ਮੇਰੀ ਬੇਨਤੀ ਆ ਵੀ ਪਹਿਲਾਂ ਉਹਨਾਂ ਨੂੰ ਉਹ ਮੋਰਚਾ ਸਰ ਕਰ ਲੈਣ ਦਿਓ, ਉਹਨਾਂ ਨੂੰ ਮੰਗਾਂ ਮੰਨ, ਜਦੋਂ ਆ ਜਾਊਗਾ ਜੋ ਮਰਜ਼ੀ ਕਰ ਲਿਓ, ਪਰ ਹੁਣ ਨਾ ਦੀ ਲੱਤਾਂ ਖਿੱਚੋ। ਉਹ ਕਿਹੜਾ ਇਕੱਲੇ ਆਪਣੇ ਵਾਸਤੇ ਲੜਦਾ, ਤਾਂ ਸਾਰੇ ਪੰਜਾਬ ਵਾਸਤੇ ਹੀ ਬੋਲਦਾ, ਹੋ ਸਕਦਾ ਸਾਰੇ ਹਿੰਦੁਸਤਾਨ ਦੇ ਵਾਸਤੇ ਬੋਲਦਾ ਹੋਵੇ।
ਹੂੰ। ਅੱਛਾ।
ਉਹ ਤਾਂ ਆਪਣੀ ਗੱਲ ਤਾਂ ਕਰਦੇ ਹੀ ਨਹੀਂ ਉਹ।
ਹੂੰ।
ਉਹ ਤਾਂ ਪੰਜਾਬ ਦੀ ਗੱਲ ਕਰਦਾ, ਹਿੰਦੁਸਤਾਨ ਦੀ ਗੱਲ ਕਰਦਾ।
ਅੱਛਾ।
ਵੀ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ ਮੇਰੇ ਵੀਰੋ, ਵੀ ਪਹਿਲਾਂ ਉਹਨਾਂ ਨੂੰ ਆਪਣਾ ਮੋਰਚਾ ਸਰ ਕਰ ਲੈਣ ਦਿਓ, ਮੰਗਾਂ ਮਨਵਾ ਲੈਣ ਦਿਓ, ਜਿੱਦਣ ਕਦੇ ਇੱਥੇ ਆ ਜਾਊਗਾ ਜੋ ਮਰਜ਼ੀ ਕਰ ਲਿਓ।
ਹੂੰ। ਠੀਕ ਹੈ।
ਹੁਣ ਆਪਾਂ ਅਗਲੀ ਗੱਲ ਕਰਦੇ ਹਾਂ।
ਜੀ।
ਮੰਨ ਲਓ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਗੱਲ ਕਹਿੰਦੇ ਹੁੰਦੇ ਨੇ ਸਾਡੇ ਸ਼੍ਰੋਮਣੀ ਕਮੇਟੀ ਵਾਲੇ, ਸਾਰਾ ਪੰਜਾਬ ਹੀ ਕਹਿੰਦਾ ਵੀ ਉਹ ਜਿਹੜਾ ਸੱਚੇ ਸੌਦੇ ਵਾਲਾ, ਸਰਸੇ ਵਾਲਾ, ਉਹਨੂੰ ਕੀ ਕਹਿੰਦੇ ਨੇ ਪਤਾ ਨਹੀਂ ਕੀ ਕਹਿੰਦੇ, ਰਾਮ ਰਹੀਮ।
ਹੂੰ। ਹਾਂ ਹਾਂ। ਅੱਛਾ।
ਉਹ ਕਹਿੰਦੇ 6 ਮਹੀਨੇ ਬਾਅਦ ਉਹਨੂੰ ਪਰੋਲ ਦੇ ਦਿੰਦੇ ਨੇ।
ਅੱਛਾ।
ਉਹ ਭਲਿਓ ਮਾਨਸੋ, ਦਿੱਲੀ ਉਹ ਕੋਈ ਵਿਰੋਧੀ ਨਹੀਂ ਹੈਗਾ ਤਾਂ ਮਿਲਦੀ ਆ।
ਹੂੰ।
ਤੁਹਾਡਾ ਤੁਸੀਂ ਮਾੜੀ ਬੰਦੀ ਸਿੰਘਾਂ ਬਾਰੇ ਗੱਲ ਕਰੋ, ਉਹ ਜਿਹੜਾ ਆਪਣੇ ਸਰਸੇ ਵਾਲਾ, ਬਾਕੀ ਉਹ ਬਿੱਟਾ, ਹਰਜੀਤ ਸਿੰਘ ਗਰੇਵਾਲ, ਜਦੋਂ ਉਹ ਮੁੱਦੇ ਘੁੱਟ ਜਦੋਂ ਬਾਹਰ ਨਿਕਲੇ ਆਉਣਗੇ।
ਹੂੰ। ਹੂੰ।
ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਦੇਖੋ ਮੇਰੇ ਮਿੱਤਰੋ, ਆਪਣੇ ਬਿੱਟਾ ਜੀ, ਗਰੇਵਾਲ ਸਾਹਿਬ, ਬਲਦੇਵ ਸਿੰਘ ਸਾਡੇ ਹੋਰ ਨਾਲ ਬੈਠੇ ਹੋਣਗੇ, ਮੋਦੀ ਦੇ ਚਾਹ ਪੀਂਦੇ ਹੋਣਗੇ, ਵੀ ਤੁਸੀਂ ਜੇ ਤੁਹਾਨੂੰ ਆਹ ਬੰਦੇ ਨਹੀਂ ਚੰਗੇ, ਤੁਸੀਂ ਇਹਨਾਂ ਬਾਰੇ ਜੋ ਮਰਜ਼ੀ ਕਰੋ, ਪਰ ਇਹ ਬਾਕੀ ਦੇ ਹੋਰ ਨੇ ਹਜ਼ਾਰਾਂ ਨੌਜਵਾਨ ਜੋਧਪੁਰ ਦੀ ਜੇਲ੍ਹ 'ਚ ਨੇ, ਪਟਿਆਲੇ ਦੀ ਜੇਲ੍ਹ 'ਚ ਨੇ।
ਅੱਛਾ।
ਵੀ ਚਲੋ ਉਹਨਾਂ ਨੂੰ ਤਾਂ ਬਾਹਰ ਨਿਕਲ ਲੈਣ ਦਿਓ।
ਅੱਛਾ।
ਉਹਨਾਂ ਨੂੰ ਤਾਂ ਸਜ਼ਾਵਾਂ ਪੂਰੀਆਂ ਹੋ ਗਈਆਂ, ਤੇ ਇਹਨਾਂ ਵਾਸਤੇ ਲੜਨਾ ਲੜੀ ਜਾਂ ਜੋ ਮਰਜ਼ੀ ਕਰੋ ਤੁਸੀਂ। ਜੇ ਕੱਲ ਨੂੰ ਮੰਨ ਲਓ ਵੀ ਉਹ ਸ਼ਹੀਦ ਭਗਤ ਸਿੰਘ ਆ ਜਾਂਦਾ ਹਨਾ, ਤੇ ਉਹ ਲੇਖ ਲਿਖ ਦਿੰਦਾ, ਆਪਾਂ ਦੁਬਾਰਾ ਫੇਰ ਉਹ ਪਹਿਲੇ ਮਿੰਟ ਦੀ ਆਖਰੀ ਗੱਲ ਕਰਦੇ ਹਾਂ ਆਪਾਂ।
ਹੂੰ। ਜੀ।
ਤੇ ਕੱਟੜ ਸਿੱਖਾਂ ਨੇ ਜਿਹੜੇ ਹੈਗੇ ਨੇ ਧਰਮ, ਉਹਨਾਂ ਦੀ ਮੰਨਣਾ ਹੈਗਾ ਵੀ ਤੇਰੀ ਗੱਲ ਨੂੰ ਅਸੀਂ ਨਹੀਂ ਮੰਨਦੇ।
ਹੂੰ।
ਉਹ ਸਰਸੇ ਵਾਲੇ ਦੀ ਊਂ ਨੀ ਸਿੱਖਾਂ ਨਾਲ ਬਣਦੀ, ਠੀਕ ਆ ਕਿ ਨਹੀਂ? ਜਿਹੜੇ ਫਿਰ ਡੇਰੇ ਵਾਲੇ ਨੇ ਬਾਕੀ ਦੇ, ਉਹ ਕਿਵੇਂ ਉਹਦੀ ਗੱਲ ਨੂੰ ਮੰਨ ਲੈਣਗੇ?
ਹੂੰ।
ਉਹਨਾਂ ਤਾਂ ਮੰਨਣਾ ਹੀ ਨਹੀਂ ਹੈਗਾ। ਹੁਣ ਮੰਨ ਲਓ ਵੀ ਇੱਕ ਪਹੁੰਚੇ ਬਾਬਾ ਜੀ ਨੇ, ਹਨਾ, ਉਹਨਾਂ ਨੂੰ ਉਹਦਾ ਐਂਕਰ ਕਹਿੰਦਾ ਬਈ ਬਾਬਾ ਜੀ ਜਿਹੜੇ ਬੰਦੇ ਲੋਕ ਆਹ ਧਰਮ ਆ ਜਿਹੜਾ ਛੱਡ ਕੇ ਦੂਏ ਧਰਮਾਂ ਚਲੇ ਜਾਂਦੇ ਨੇ,
ਹਾਂ।
ਆਪਣੇ ਪੰਜਾਬੀ ਵੀ ਨੇ ਜਿਹੜੇ ਉਹ ਰਾਮ ਰਹੀਮ ਨੂੰ ਮੰਨਦੇ ਆ ਜਾਂ ਕੁਝ ਵੀ ਹੈ?
ਨਹੀਂ, ਮੈਂ ਤੁਹਾਡੀ ਉਹਦੀ ਗੱਲ ਤੇ ਆਉਣਾ।
ਹਾਂਜੀ।
ਉਹ ਕਹਿੰਦਾ ਬਾਬਾ ਜੀ ਆਪਣੇ ਪਹੁੰਚੇ ਹੋਏ ਬਾਬਾ ਜੀ ਨੇ ਇੱਕ ਨਾਂ ਨਹੀਂ ਮੈਂ ਲੈਣਾ ਹੈਗਾ, ਬਈ ਇਹ ਜਿਹੜੇ ਬੰਦੇ ਧਰਮ ਛੱਡ ਕੇ ਦੂਏ ਧਰਮ ਚਲੇ ਜਾਂਦੇ ਆ, ਬਈ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਹੂੰ ਹੂੰ
ਉਹ ਕਹਿੰਦਾ ਰੱਬ ਨੂੰ ਹੀ ਮੰਨਣਾ, ਇੱਧਰ ਨਹੀਂ ਮੰਨਣਾ ਇੱਧਰ ਮੰਨ ਲਓ। ਮੈਂ ਕਹਿਣਾ ਚਾਹੁੰਦਾ ਉਹ ਬਾਬਾ ਜੀ ਨੂੰ ਵੀ ਆਹ ਤੇਰੀ ਗੱਲ ਦਾ ਨਾਮਦੇਵ ਨੂੰ ਕਿਉਂ ਨਾ ਪਤਾ ਲੱਗਿਆ ਭਗਤ ਜੀ ਨੂੰ? ਉਹਦੀ ਮਾਂ ਵੀ ਕਹਿੰਦੀ ਸੀ ਦਿੱਲੀ ਦੇ ਵਿੱਚ ਆ ਬਾਦਸ਼ਾਹ ਥੱਲੇ ਪਿਆ ਸੀ ਉਹ, ਬਈ ਰਾਮ ਰਾਮ ਛੱਡ ਕੇ ਖੁਦਾ ਨੂੰ ਜਪ ਲੈ, ਵੀ ਇਹਦਾ ਕੰਮ ਹੀ ਬਹੁਤ ਸੌਖਾ।
ਅੱਛਾ।
ਫਿਰ ਉਹਨੇ ਕਿਹਾ ਸੀ, ਕਹਿੰਦਾ ਗੰਗ ਜਮਨ ਜਬ ਉਲਟੀ ਵਹਿ ਤਾਂ ਨਾਮਾ ਹਰ ਕਰਤ ਰਹੇ।
ਹੂੰ
ਫਿਰ ਕਬੀਰ ਨੇ ਕਿਉਂ ਕਹਿਤਾ ਸੂਰਾ ਸੋਈ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ।
ਹਾਂ ਜੀ।
ਠੀਕ ਆ ਕਿ ਨਹੀਂ? ਫਿਰ ਉਹਨੂੰ ਕਸ਼ਮੀਰੀ ਪੰਡਤਾਂ ਨੂੰ ਕਿਉਂ ਨਾ ਪਤਾ ਲੱਗਿਆ ਵੀ ਇਹਦਾ ਕੰਮੇ ਬਹੁਤ ਸੌਖਾ ਜਿਹਾ?
ਹੂੰ
ਫਿਰ ਗੁਰੂ ਤੇਗ ਬਹਾਦਰ ਦੀ ਮਾਂ ਨੇ ਕਿਉਂ ਨਾ ਪਿੱਛੇ ਮੋੜ ਤੇ ਵੀ ਜਿਵੇਂ ਕਹਿੰਦੇ ਉੱਕਣ ਕਰ ਲਓ।
ਹੂੰ ਹੂੰ
ਫਿਰ ਭਾਈ ਦਿਆਲਾ ਜੀ, ਭਾਈ ਸਤੀ ਦਾ ਮਸੀਦਾਸ, ਉਹਨਾਂ ਨੇ ਕਿਹਾ ਵੀ ਸੌਦੇ ਬਹੁਤ ਸਸਤਾ, ਉਹ ਕਿਉਂ ਨਾ ਮੰਨ ਗਏ?
ਹੂੰ ਹੂੰ ਹੂੰ
ਫਿਰ ਸੀ ਭਾਈ ਤਾਰੂ ਸਿੰਘ ਆ, ਤੇਰੀ ਗੱਲ ਦਾ ਕਿਉਂ ਨਾ ਪਤਾ ਲੱਗਿਆ, ਉਹ ਖੋਪੜੀਆਂ ਲਾਹਤੀਆਂ। ਹੁਣ ਸਮਝ ਗਏ ਨਾ ਤੁਸੀਂ ਇਹਨੂੰ?
ਜੀ ਜੀ।
ਫਿਰ ਇਹ ਫਿਰ ਮੇਰੀ ਗੱਲ ਕੀ ਆ ਵੀ ਇੱਕ ਲੈਕਚਰ
ਹੂੰ
ਚਾਹੇ ਰੱਬ ਦਾ ਹੋਵੇ ਚਾਹੇ ਮੋਦੀ ਦਾ ਹੋਵੇ, ਲੈਕਚਰ ਥਾਣੇਦਾਰ ਦੀ ਕੀਤੀ ਕਾਰਵਾਈ, ਭਰਵੇਂ ਬਣਾਏ ਕਰੇਲੇ, ਇਹਨਾਂ ਦਾ ਸਵਾਦ ਬਾਹਰੋਂ ਦੇ ਵਿੱਚੋਂ ਖਾਲੀ ਹੁੰਦੇ ਨੇ।
ਹੂੰ ਅੱਛਾ। ਅੱਛਾ।
ਇਹ ਕੰਨਾਂ ਦਾ ਸਵਾਲ ਆ। ਤਾਂ ਹੀ ਭਾਈ ਗੁਰਦਾਸ ਜੀ ਕਹਿੰਦੇ ਨੇ ਅੱਖੀ ਵੇਖ ਨਾ ਰੱਜਿਆ ਬਹੁ ਰੰਗ ਤਮਾਸ਼ੇ।
ਨਹੀਂ, ਤੁਸੀਂ ਚਲੋ ਤੁਹਾਡੀ ਜਿਹੜੀ ਗੱਲ ਉਹਨੂੰ ਚੰਗੀ ਤਰ੍ਹਾਂ ਐਕਸਪਲੇਨ ਕਰੋ। ਇਹ ਮੰਤਰੀਆਂ ਦਾ ਲੈਕਚਰ, ਕਾਨੂੰਨ ਦੀ ਕੀਤੀ ਗਈ ਕਾਰਵਾਈ।
ਇੱਕ ਦੁਬਾਰਾ ਨਹੀਂ, ਦਰਸ਼ਕ ਵੀਰ ਜੀ ਮੈਂ ਦੁਬਾਰਾ ਬੋਲਦਾ ਮੈਂ, ਇੱਕ ਲੈਕਚਰ ਚਾਹੇ ਮੋਦੀ ਦਾ ਚਾਹੇ ਪਹੁੰਚੇ ਬਾਬਾ ਜੀ ਦਾ, ਇੱਕ ਥਾਣੇਦਾਰ ਦੀ ਕੀਤੀ ਕਾਰਵਾਈ,
ਹਾਂ, ਮਤਲਬ ਉਹ ਉੱਪਰੀ ਦਿਖਾਵਾ ਏ।
ਨਹੀਂ ਇੱਕ ਭਰਵੇਂ ਬਣਾਏ ਕਰੇਲੇ, ਇਹਨਾਂ ਦਾ ਸਵਾਦ ਬਾਹਰੋਂ ਉਹਨਾਂ ਵਿੱਚੋਂ ਖਾਲੀ ਹੁੰਦੇ ਆ ਇਹ।
ਹੂੰ ਆਹੋ, ਮਤਲਬ ਕਹਿਣ ਦਾ ਮਤਲਬ ਉਹੀ ਹੈ ਕਿ ਉੱਪਰੀ ਦਿਖਾਵਾ ਹੈ, ਅੰਦਰ ਕੁਝ ਵੀ ਨਹੀਂ ਹੈਗਾ।
ਉਹ ਤਾਂ ਕੁਝ ਵੀ ਨਹੀਂ ਹੈਗਾ ਉਹ ਤਾਂ।
ਹਾਂ।
ਹੁਣ ਮੰਨ ਲਓ ਮੈਂ ਸੰਤ ਹਾਂ, ਤੁਸੀਂ ਮੇਰੇ ਕੋਲੇ ਆ ਗਏ ਵੀ ਭਾਈ ਸੁਖਦੇਵ ਮੁਨੀ ਰਾਜੇ ਜਨਕ ਕੋਲ ਚਲੇ ਗਿਆ।
ਅੱਛਾ। ਹੂੰ
ਹੁਣ ਰਾਜਾ ਜਨਕ ਤਾਂ ਹੈਗਾ ਤ੍ਰੇਤੇ ਯੁੱਗ ਦੇ ਵਿੱਚ ਹੋਇਆ, ਜਿਹਦੀ ਉਮਰ ਹੋਈ ਹੈ 92 12,96,000 ਵਰਸ ਵਰਤ ਗਿਆ।
ਹੂੰ
ਹੁਣ ਜਿਹੜਾ ਸੁਖਦੇਵ ਮੁਨੀ ਆ ਉਹ ਹੋਇਆ ਦੁਆਪਰ ਦੇ ਅੰਤ 'ਚ, ਜਿਹਦੀ ਮਾਂ ਦਾ ਨਾਮ ਸੀਗਾ ਸਤਵੰਤੀ, ਪਿਓ ਦਾ ਨਾਮ ਬਿਆਸ ਮੁਨੀ, ਦਾਦੇ ਦਾ ਨਾਮ ਪਰਾਸ਼ਰ ਮੁਨੀ।
ਹੂੰ ਅੱਛਾ। ਹੂੰ ਹੂੰ ਹੂੰ
ਫਿਰ ਤੁਸੀਂ ਕਿਹੜਾ ਮੈਨੂੰ ਪੁੱਛ ਲਿਆ ਵੀ ਤੂੰ ਕਿਹੜਾ ਛੱਡਣ ਗਿਆ ਸੀ ਉੱਥੇ?
ਹਾਂ ਬਿਲਕੁਲ।
ਇਸ ਕਰਕੇ ਇਹ ਗੁਰੂ ਜੀ ਕਹਿੰਦੇ ਨੇ ਗੱਲਾਂ ਬਾਤ ਨਾ ਜੋਗੀਆਂ, ਪੈਰੀਂ ਜੋਗ ਨਾ ਪੰਧ, ਤਿੱਥੇ ਅਕਲ ਨਾ ਉਪੜੇ ਜਿੱਥੇ ਪੀਰੀਆਂ ਸੰਧ। ਰੱਬ ਦੀਆਂ ਗੱਲਾਂ ਕੋਈ ਰੱਬ ਨਹੀਂ ਬਣ ਜਾਂਦਾ, ਸਿਆਣੀਆਂ ਗੱਲਾਂ ਕੋਈ ਸਿਆਣਾ ਨਹੀਂ ਬਣ ਜਾਂਦਾ।
ਹੂੰ ਹੂੰ ਹੂੰ
ਪਰ ਇੱਕ ਚੀਜ਼ ਹੈਗੀ ਆ ਸਿਮਰਨ ਜੀ, ਚੇਲਾ ਤਾਂ ਇੱਕੋ ਹੀ ਹੁੰਦਾ ਜਿਹੜਾ ਯੁੱਗ ਪਲਟ ਦਿੰਦਾ।
ਅੱਛਾ।
ਆਪਣੇ ਮਹਾਤਮਾ ਬੁੱਧ ਨੂੰ ਉਹਨਾਂ ਤੋਂ 120 ਪਤਾ ਨਹੀਂ ਕਿੰਨੀ ਸਾਲ ਉਮਰ ਹੋਈ ਹੈ, ਉਹਨਾਂ ਸਾਰੀ ਉਮਰ ਵਿੱਚ 5 ਚੇਲੇ ਬਣੇ।
ਅੱਛਾ। ਅੱਛਾ।
ਉਹਨਾਂ ਇੱਕ ਚੇਲੇ ਸੀਗਾ ਸਖਾਨੰਦ।
ਅੱਛਾ।
ਅੱਜ ਕੱਲ੍ਹ ਵਾਂਗੂ ਉੱਥੇ ਲੱਖਾਂ ਬੰਦੇ ਬੈਠੇ ਸਤਸੰਗ ਸੁਣਦੇ ਸੀ।
ਹਾਂ।
ਉਹ ਕਹਿੰਦਾ ਮਹਾਤਮਾ ਜੀ ਆਪਾਂ ਪੰਜੇ ਹੀ ਆ।
ਹੂੰ ਹਾਂ।
ਪਤਾ ਮਹਾਤਮਾ ਜੀ ਕੀ ਕਹਿੰਦੇ? ਕਹਿੰਦੇ ਬੱਚਾ ਸਿਆਣੇ ਬੰਦਿਆਂ ਦੀ ਕਦੇ ਭੀੜ ਨਹੀਂ, ਭੀੜ 'ਚ ਕੋਈ ਸਿਆਣਾ ਵੀ ਨਹੀਂ ਹੁੰਦਾ।
ਅੱਛਾ।
ਉਹ ਤੋਂ ਬਣੇ 5 ਚੇਲੇ।
ਹੂੰ
ਠੀਕ ਹੈ ਕਿ ਨਹੀਂ?
ਹਾਂ।
ਤੇ ਭਗਤ ਨਾਮਦੇਵ ਤੋਂ ਬਣੇ 2। ਤੇ ਰਵਿਦਾਸ ਦਾ ਮੈਂ ਨਾਂ ਨਹੀਂ ਲੈਣਾ। ਤੂੰ ਅੱਜ ਕੱਲ੍ਹ ਚੰਗਿਆ ਕਹੇ ਤੂੰ ਸਤਿਗੁਰੂ ਰਵਿਦਾਸ ਕਹੋ ਜਾਂ ਭਗਤ ਰਵਿਦਾਸ ਕਹੋ। ਤੇ ਜਿਹੜੇ ਮੈਂ ਕਹਿਣਾ ਵੀ ਭਗਤ ਰਵਿਦਾਸ, ਤੁਸੀਂ ਸਤਿਗੁਰੂ ਰਵਿਦਾਸ ਜਾਂ ਭਗਤ ਕਹੋ, ਮੈਂ ਉਹਨਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਭਾਈ ਗੁਰਦਾਸ ਜੀ ਨੇ ਵਾਰ ਲਿਖੀ ਹੋਈ ਆ, ਭਗਤ ਭਗਤ ਜੱਗ ਵੱਜਿਆ ਚੌਂ ਚੱਕਾਂ ਵਿੱਚ ਮਰੇਟਾ, ਫਿਰ ਉਹ ਵੀ ਵਿੱਚੋਂ ਕੱਢ ਦੋ।
ਅੱਛਾ।
ਵੀ ਇਸ ਕਰਕੇ ਕਦੇ ਵੀ ਕੱਟੜਵਾਦ ਚ ਨਾ ਆਓ, ਜਿਵੇਂ ਉਹਨਾਂ ਸਾਨੂੰ ਉਹਦੀ ਨਾ ਮੰਨੋ, ਤੁਸੀਂ ਉਹਦੇ ਜਿਹੜੇ ਉਪਦੇਸ਼ ਦੇ ਕੇ ਗਏ ਨੇ ਉਹਦੇ ਮਗਰ ਚੱਲੋ। ਆਪਾਂ ਕਿਹੜਾ ਨਾਲ ਪੜ੍ਹਦੇ ਸੀ।
ਹਾਂ।
ਉਹ ਤੋਂ ਬਾਅਦ ਫਿਰ ਕਬੀਰ ਤੋਂ ਕੋਈ ਚੇਲਾ ਬਣਿਆ ਨਹੀਂ, ਕਿਉਂ ਕ੍ਰਾਂਤੀਕਾਰੀ ਬਾਣੀ ਕਰਦੇ ਸੀ ਉਹ। ਫਿਰ ਕ੍ਰਿਸ਼ਨ ਭਗਵਾਨ ਤੋਂ ਬਣੇ 13 ਚੇਲੇ। ਗੁਰੂ ਨਾਨਕ ਦੇ ਬਣੇ 23।
ਅੱਛਾ।
ਉਹ 23 ਤਾਂ ਬਣ ਗਏ, 9 ਖੰਡ ਪ੍ਰਿਥਵੀ ਚੱਕਰ ਕੱਢਿਆ। ਹੁਣ ਬਣਦੇ ਨੇ ਕਰੋੜਾਂ, ਨਾ ਗੁਰੂ ਦੀ ਕੁਆਲਿਟੀ ਨਾ ਚੇਲੇ ਦੀ ਕੁਆਲਿਟੀ। ਹੁਣ ਜਿਉਂ-ਜਿਉਂ ਗੁਰੂ ਵਧੀ ਜਾਂਦੇ ਨੇ, ਪੰਜਾਬ ਦਾ ਗ੍ਰਾਫ ਥੱਲੇ ਜਾਈ ਜਾਂਦਾ। ਹੁਣ ਆਪਾਂ ਆਖਰੀ ਗੱਲ ਕਰੀਏ।
ਬਿਲਕੁਲ।
ਪੰਜਾਬ ਦੇ ਵਿੱਚ 50,000 ਗੁਰਦੁਆਰੇ ਨੇ, 12,000 ਮੰਦਿਰ ਨੇ, 8,000 ਮਸਜਿਦਾਂ ਨੇ, 14,000 ਬਾਬੇ ਨੇ। ਹੁਣ ਜਿਉਂ-ਜਿਉਂ ਵਧਿਆ ਤੋਂ ਪੰਜਾਬ ਦਾ ਗ੍ਰਾਫ ਥੱਲੇ ਗਿਰੀ ਜਾਂਦਾ। ਕਿਉਂ? ਅਸੀਂ ਇਤਿਹਾਸ ਨਾਲੋਂ ਟੁੱਟ ਗਏ।
ਅੱਛਾ।
ਜਿਹੜੀ ਕੌਮ ਇਤਿਹਾਸ ਨਾਲੋਂ ਟੁੱਟ ਜਾਂਦੀ ਹੈ, ਉਹਦਾ ਵਿਨਾਸ਼ ਹੋ ਜਾਂਦਾ, ਉਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ।